ਪੀ ਲੈ, ਪੀ ਲੈ ਹੁਣ ਸਪਰੇਅ ਪੀ ਲੈ।
ਲੈ ਪੀ ਪੀ।
ਓਏ ਮੈਂ ਨਹੀਂ ਪੀਣੀ, ਮੈਂ ਤਾਂ ਮਜ਼ਾਕ ਕਰਦਾ ਸੀ। ਉਹ ਮੈਂ ਤਾਂ ਮਜ਼ਾਕ ਕਰਦਾ ਸੀ।
ਮੇਰਾ ਸਾਲਾ ਤੀਵੇਂ ਨੂੰ ਡਰਾਉਂਦਾ ਉਰੇ। ਓਏ ਓਏ, ਸੱਟ ਮਾਰੂ, ਸੱਟ ਮਾਰੂ,
ਵੇ ਵੇ ਤੇਰੀ ਸੈੱਟ ਨੂੰ, ਵੇ ਤੇਰਾ ਬੇੜਾ ਸੱਤ ਵੇ।
ਸੱਟ ਮਾਰੂ।
ਕੀ ਕਰਦੀ ਹੈ ਕੁੜੀ?
ਕੁਛ ਨਹੀਂ ਬਈ, ਬਸ ਆ ਸੂਟ ਜੇ ਦੇਖਦੀ ਤੀਗੀ ਆਨਲਾਈਨ, ਸੋਹਣੇ ਲੱਗਦੇ ਨੇ ਮੈਨੂੰ।
ਵਿਆਹ ਵੂ ਕਰਾ ਲੈ।
ਵਿਆਹ ਵੂ ਕਰਾ ਲੈ, ਇਹਦਾ ਕੀ ਮਤਲਬ ਹੋਇਆ? ਜੇ ਬੁਰੀ ਲੱਗਦੀ ਆ ਉਹੀ ਕਿਸੇ ਨਾਲ ਵਗ ਜਾਨੀ ਹੈਗੀ, ਜਦੋਂ ਰਿਸ਼ਤਾ ਹੋਣਾ ਹੋਊਗਾ ਹੋ ਜਾਊਗਾ। ਮੈਨੂੰ ਪਤਾ ਹੈ ਵੀ ਉਸੇ ਨੇ ਪੰਪ ਦੇ ਕੇ ਤੋਰਿਆ ਹੋਣਾ ਵੀ ਪਰਾਂ ਕੱਢੋ ਇਹਨੂੰ ਘਰੋਂ, ਮੈਂ ਤਾਂ ਬੁਰੀ ਲੱਗਦੀ ਹੈਗੀ।
ਉਹਨੇ ਤਾਂ ਕਾਹਨੂੰ ਤੋਰਿਆ ਹੈ? ਭੋਲਾ ਵਿਚੋਲਾ ਮਿਲਿਆ ਸੀ ਮੈਨੂੰ ਉੱਥੇ ਰਾਹ 'ਚ, ਉਹ ਕਹਿੰਦਾ ਵੀ ਰਿਸ਼ਤਾ ਇੱਕ ਵਧੀਆ।
ਫਿਰ ਹੋਊਗਾ, ਮੈਂ ਕੀ ਕਰਾਂ? ਵਧੀਆ ਰਿਸ਼ਤੇ ਵਾਲੇ ਬਥੇਰੇ ਪਹਿਲਾਂ ਦੇਖੇ ਨੇ, ਉਹ ਮੇਰੀਆਂ ਸਹੇਲੀਆਂ ਫਸੀਆਂ ਬੈਠੀਆਂ ਨੇ ਵਿਚਾਰੀਆਂ, ਇੰਨੀਆਂ ਦੁਖੀ ਨੇਗੀਆਂ। ਵਿਚੋਲੇ ਤਾਂ ਪਹਿਲਾਂ ਕਹਿੰਦੇ ਹੀ ਹੁੰਦੇ ਨੇ ਵੀ ਵਧੀਆ ਰਿਸ਼ਤਾ ਹੈਗਾ, ਤਾਂ ਹੀ ਤਾਂ ਮੇਰਾ ਜੀ ਨਹੀਂ ਕਰਦਾ ਵਿਆਹ ਕਰਾਉਣ ਨੂੰ।
ਉਹ
ਵਿਚਾਰੀਆਂ ਮਿਲਦੀਆਂ ਨੇ, ਜਦੋਂ ਵੀ ਮਿਲਦੀਆਂ ਨੇ ਰੋਂਦੀ ਹੀ ਮਿਲਦੀਆਂ ਨੇਗੀਆਂ।
ਉਹ ਵਧੀਆ ਪਰਿਵਾਰ ਹੈ, ਕਰਾ ਲੈ, ਵਧੀਆ ਰਹੇਗੀ।
ਆਹੋ ਵਧੀਆ ਪਰਿਵਾਰ ਹੈ, ਵਿੱਚ ਵੜ ਕੇ ਦੇਖਿਆ ਅਗਲੇ ਦੇ, ਵਧੀਆ ਪਰਿਵਾਰ ਹੈ। ਸਭ ਪਤਾ ਮੈਨੂੰ ਵੀ ਤੂੰ ਕਿਹਦੀ ਬੋਲੀ ਬੋਲਦਾ ਹੈਗਾ, ਉਹੀ ਸਿਖਾ ਕੇ ਭੇਜਦੀ ਹੈਗੀ ਤੈਨੂੰ।
ਓਏ ਉਹ ਕਾਹਨੂੰ ਸਿਖਾਉਂਦੀ ਐ, ਮੈਂ ਤਾਂ ਭੋਲੇ ਦੇ ਕਹੇ ਤੋਂ ਕਹਿੰਦਾ।
ਆਹੋ ਭੋਲੇ ਦੇ ਕਹੇ ਤੋਂ ਕਹਿਣਾ, ਫਿਰ ਬਾਪੂ ਨਾਲ ਗੱਲ ਕਰ ਲਈ, ਮੇਰੇ ਨਾਲ ਕੀ ਗੱਲ ਕਰਦਾ ਹੈਗਾ?
ਉਹ ਤੇਰੀ ਵੀ ਰਾਏ ਚਾਹੀਦੀ ਹੈ ਵਿੱਚ।
ਕੋਈ ਨਾ, ਮੈਂ ਮੁੰਡਾ ਦੇਖੂੰਗੀ ਪਹਿਲਾਂ ਵੀ ਮੇਰੇ ਹਾਣ ਦਾ ਹੈਗਾ ਵੀ ਆ, ਸੋਹਣਾ ਹੋਣਾ ਚਾਹੀਦਾ ਮੁੰਡਾ।
ਮੁੰਡਾ ਤਾਂ ਕੋਈ ਗੱਲ ਨਹੀਂ, ਸੋਹਣਾ ਹੀ ਹੈ।
ਸੋਹਣਾ ਹੈਗਾ ਮੁੰਡਾ?
ਹੋਰ ਪੰਜ ਚਾਰ ਕਿੱਲੇ ਵੀ ਨੇ ਨਾਲੇ।
ਚੱਲ ਫਿਰ ਤਾਂ ਵਧੀਆ, ਫਿਰ ਬਾਪੂ ਨਾਲ ਗੱਲ ਕਰ ਲਈ, ਫਿਰ ਮੈਂ ਦੱਸ ਦੂੰਗੀ। ਪਹਿਲਾਂ ਮੁੰਡਾ ਦੇਖ ਲਈਏ, ਪਰਿਵਾਰ ਬਾਰੇ ਪਤਾ ਕਰ ਲਿਓ ਪਹਿਲਾਂ, ਕਿਤੇ ਐਂ ਕਹਿ ਦੋ ਵੀ ਹਾਂ ਛੇਤੀ ਤੋਰ ਦਈਏ ਇਹਨੂੰ।
ਤੋਰਨਾ ਕਿਉਂ, ਵਿਆਹ ਕੇ ਤੋਰਾਂਗੇ ਤੈਨੂੰ।
ਵਿਆਹ ਕੇ ਤਾਂ ਤੋਰੋਂਗੇ ਬਾਈ, ਮੈਂ ਇਹ ਕਹਿੰਦੀ ਆ ਵੀ ਪਹਿਲਾਂ ਜਾਂਚ ਪੜਤਾਲ ਕਰ ਲਿਓ ਅਗਲੇ ਦੇ ਪਰਿਵਾਰ ਦੀ।
ਉਹ ਤਾਂ ਕਰਾਂਗੇ, ਬਾਪੂ ਨੂੰ ਕਹੂੰਗਾ ਮੈਂ ਭੋਲੇ ਨੂੰ, ਭੋਲੇ ਨਾਲ ਵਗ ਜੀ ਵੀ ਘਰ ਬਾਰ ਦੇਖ ਆਈ ਉਹਨਾਂ ਦਾ।
ਚੱਲ ਠੀਕ ਹੈ ਫਿਰ।
ਹਾਂ ਚੰਗਾ,
ਹੋਰ ਚਾਹ ਪਾਣੀ ਪੀ ਲਿਆ, ਰੋਟੀ ਰੂਟੀ ਖਾ ਲਈ?
ਰੋਟੀ ਪਾਣੀ ਤਾਂ ਖਾ ਲਿਆ, ਤੇਰੀ ਭਰਜਾਈ ਨੇ ਦੇਤਾ।
ਹਾਂ ਮੈਨੂੰ ਪਤਾ ਤੀ, ਆਇਆ ਤਾਂ ਉੱਥੋਂ ਹੀ ਐ, ਕਿਹੜੇ ਭੋਲੇ ਲਵੋਂ ਆਇਆ ਹੈਗਾ। ਤਾਂ ਤਾਂ ਮੈਂ ਹਿਸਾਬ ਲਾ ਲਿਆ ਦੀ ਪਹਿਲੀ, ਜਿਹੜਾ ਹੁਣ ਸਾਰ ਮੈਨੂੰ ਕਹਿੰਦਾ ਵਿਆਹ ਕਰਾ ਲੈ, ਇਹ ਕੋਈ ਗੱਲ ਬਣੀ?
ਹੋਰ ਤੇਰੀ ਪੈਨਸ਼ਨ ਲਵਾ ਦਈਏ।
ਬਾਈ ਕਿਹੜੀਆਂ ਗੱਲਾਂ ਕਰਦਾ ਹੈਗਾ ਤੂੰ? ਤੂੰ ਤਾਂ ਮਾੜਾ ਮੋਟਾ ਚੱਜ ਨਾਲ ਬੋਲ ਪਿਆ ਕਰ। ਉਹ ਦੇਖ ਲੈ ਸਾਰਾ ਦਿਨ ਮੈਨੂੰ ਵੱਡੂ ਖਾਊ ਵੱਡੂ ਖਾਊ ਕਰੀ ਜਾਂਦੀ ਹੈਗੀ। ਸਾਰਾ ਤਾਂ ਮੈਂ ਕੰਮ ਕਰਦੀ ਹੈਗੀ ਘਰ ਦਾ, ਜਿੰਨਾ ਕੁ ਹੁੰਦਾ ਉਨਾ ਕੁ ਤਾਂ ਕਰਦੀ ਆ, ਚੱਲ ਅੱਧਾ ਕੰਮ ਤਾਂ ਉਹਦਾ ਵੀ ਹੱਕ ਬਣਦਾ ਕੰਮ ਕਰਨ ਦਾ।
ਫਿਰ ਇਹੀ ਗੱਲ ਪੁੱਛੀ ਸੀ ਤੈਨੂੰ ਵੀ ਵਿਆਹ ਕਰਾਉਣਾ ਕਿ ਨਾ, ਤੂੰ ਤਾਂ ਭਾਬੀ ਨੂੰ ਉਹੀ ਬੋਲੀ ਜਾਂਦੀ ਆ।
ਚੱਲ ਕਰਾ ਲੂੰਗੀ ਵਿਆਹ, ਜੇ ਮੈਂ ਹੁਣ ਇੰਨੀ ਬੁਰੀ ਲੱਗਣ ਲੱਗ ਗਈ ਨਾ, ਕਰ ਲੋ ਗੱਲ, ਵਗ ਜੂੰਗੀ ਜਿੱਥੇ ਤੋਰੋਂਗੇ। ਬਸ ਗੱਲ ਤਾਂ ਇਹੀ ਹੈ ਵੀ ਮੈਂ ਬੁਰੀ ਲੱਗਦੀ ਆ ਹੁਣ।
ਠੀਕ ਹੈ, ਚ- ਚੱਲ ਮੈਂ ਨਹੀਂ, ਬੁਰੀ ਤਾਂ ਨਹੀਂ ਲੱਗਦੀ ਤੂੰ ਮੇਰੀ ਭੈਣ ਨਾਲ।
ਆਹੋ ਭੈਣ ਵਾਲੀਆਂ ਗੱਲਾਂ ਤਾਂ ਹੈ ਨਹੀਂ ਗੀਆਂ, ਜਿਵੇਂ ਬੋਲਦਾ ਗਾ ਹੁਣ ਮੈਨੂੰ ਸਭ ਪਤਾ ਹੈ ਵੀ ਤੂੰ ਉਹਦੇ ਥੱਲੇ ਲੱਗਦਾ ਜਾਂਦਾ ਹੈਗਾ।
ਚੱਲ
ਹੁਣ ਜਿਵੇਂ ਉਹ ਕਹਿ ਦਿੰਦੀ ਹੈ ਬਸ ਆ ਕੇ ਕਹਿ ਦੋ, ਚਾਹੇ ਬਾਪੂ ਨੂੰ ਕਹਿਣਾ ਹੈ, ਚਾਹੇ ਮੈਨੂੰ ਕਹਿਣਾ ਹੈਗਾ।
ਚੱਲ
ਜੇ ਤੂੰ ਬੋਲਦਾ ਹੋਵੇਂ ਨਾ, ਉਹਦੀ ਐਡੀ ਜ਼ਬਾਨ ਨਾ ਲੱਗੇ। ਉਹ ਤਾਂ ਆਏ ਗਏ ਦੀ ਵੀ ਨੀ ਪਰਵਾਹ ਮੰਨਦੀ ਹੈਗੀ। ਪਹਿਲਾਂ ਉਹਨਾਂ ਨੂੰ ਵਿਚਾਰਿਆਂ ਨੂੰ ਐ ਬੋਲੀ, ਗੁਆਂਢੀ ਦੇ ਲੈ ਕੋਠੇ ਤੇ ਚੜ ਕੇ ਸੁਣਨ ਲੱਗ ਰਹੇ ਤੇਗੇ, ਫਿਰ ਮੈਨੂੰ ਕਹੇਗਾ ਵੀ ਹਾਂ ਤੂੰ ਬੋਲਦੀ ਆ ਉਹਦੇ ਖਿਲਾਫ। ਮਾੜਾ ਮੋਟਾ ਸਮਝਾ ਲਿਆ ਕਰ ਉਹਨੂੰ।
ਚੱਲ ਕੋਈ ਗੱਲ ਨਹੀਂ ਭੈਣੇ, ਮੈਂ ਤਾਂ ਸਮਝਾ ਦੂੰ।
ਲੈ।
ਤੂੰ ਮਾੜਾ ਮੋਟਾ ਸਮਝ ਲੈ, ਵਿਆਹ ਕਰਾਉਣਾ, ਤੇਰੀ ਉਮਰ ਹੈ ਯਾਰ।
ਚੱਲ ਠੀਕ ਹੈ, ਵਿਆਹ ਤਾਂ ਮੈਂ ਕਰਾ ਲੂੰ, ਕਰ ਲਈ ਬਾਪੂ ਨਾਲ ਗੱਲ।
ਚੱਲ ਫਿਰ ਮੈਂ ਭੋਲੇ ਵਿਚੋਲੇ ਨਾਲ ਗੱਲ ਕਰੂੰਗਾ, ਨਾਲੇ ਦੇਖ ਆਵਾਂ ਘਰ ਬਾਰ ਉਹਦਾ।
ਬਾਪੂ ਨੂੰ ਲੈ ਲਈ ਵਿੱਚ, ਕਿਤੇ ਇਹਦੇ ਕਹੇ ਤੋਂ ਫਿਰ ਆਪੇ ਮੂਹਰੇ ਹੋ ਜੇ ਵੀ ਛੇਤੀ ਤੋਰਦੀ ਇਹਨੂੰ।
ਹਾਂ, ਬਾਪੂ ਨੂੰ ਲੈ ਕੇ ਜਾਊਂਗਾ। ਨਹੀਂ ਨਹੀਂ, ਬਾਪੂ ਨੂੰ ਲੈ ਕੇ ਜਾਊਂਗਾ ਨਾਲ, ਨਾਲੇ ਬਾਪੂ ਨੂੰ ਵੀ ਦੱਸੂਗਾ।
ਠੀਕ ਆ, ਚੰਗਾ, ਠੀਕ ਆ।
ਠੀਕ ਹੈ, ਚੱਲ ਮੈਂ ਜਾਨਾ ਫਿਰ।
ਲੈ ਦੇਖ ਲੈ, ਕਰਾ ਲੈ ਵਿਆਹ। ਇੰਨੀ ਛੇਤੀ ਨਹੀਂ ਮੈਂ ਜਾਂਦੀ ਹੈਗੀ, ਆਪਦੀ ਮਰਜ਼ੀ ਨਾਲ ਜਾਊਂਗੀ ਜਦੋਂ ਜਾਣਾ ਹੈ। ਆਪਦੇ ਘਰੇ ਬੈਠੀ ਆ, ਮੈਨੂੰ ਕਿਸੇ ਦਾ ਡਰ ਮਾਰਿਆਗਾ। ਮੈਨੂੰ ਪਤਾ ਵੀ ਕਿਹਦੀ ਬੋਲੀ ਬੋਲਦਾ ਇਹ। ਤੇਰੇ ਕਹੇ ਤੋਂ ਕਰਾਉਣ ਲੱਗੀ ਆ ਮੈਂ ਅੱਜੇ ਵਿਆਹ। ਹੂੰ।
ਓਏ
ਹੋ
ਜਾਮਨ ਜੀ ਬਹੁਤ ਕੌੜੀ ਆ ਓਏ।
ਮੇਰੇ ਵਾਲੀ ਭਰਜਾਈ ਜੂ।
ਹਾਂ, ਤੇਰੇ ਲਈ ਭਰਜਾਈ ਜੋ ਕੌੜੀ ਆ।
ਹਾਂ
ਮੈਨੂੰ ਗੱਲ ਸੁਣਾ, ਗਰਮ ਵੀ ਬਹੁਤ, ਅੱਗ ਵੀ ਬਹੁਤ ਹੈ ਚਾ ਤੇਰੇ ਵਾਲੀ ਭਰਜਾਈ ਜੋ।
ਹਾਂ ਹਾਂ,
ਹਾਂ, ਤੇਰੇ ਵਾਲੀ ਬਹੂ ਤਾਂ ਆਪਾਂ ਠੰਡੀ ਲਿਆਵਾਂਗੇ।
ਠੰਡੀ ਦੇਖ ਲੈ ਮੱਦੀ ਆਪਣਾ ਪੁੰਡੀ, ਮੈਂ ਵੀ ਗੋਲੀ ਕੱਪਟੇ ਜਿਆਦੇ ਖਾਣਾ ਪਤਾ ਨਹੀਂ ਰਹਿੰਦਾ ਨਾ।
ਹਾਂ ਹਾਂ ਹਾਂ, ਅੱਧਾ ਐ ਕਰ, ਅੱਧਾ ਕਿ ਤੂੰ ਵੜ ਦਿੱਤਾ ਮੈਂ
ਛੋਲਿਆਂ ਦਾ ਵੱਢਣੀ ਯਾਰੀ ਹੈ, ਨੀਰਾ ਮੈਂ ਹੀ ਵੱਢੂ।
ਯਾਰ ਹੀ ਦਾ। ਐ ਕਰ ਅੱਧਾ ਚੱਲ, ਐ ਕਰ ਫਿਰ ਸਾਰਾ ਵੱਢੇਗਾ।
ਹਾਂ ਹਾਂ,
ਤੇਰੀ ਮੈਂ ਇੱਕ ਗੱਲ ਕਹਿਣਾ ਤੈਨੂੰ, ਆਹ ਕੰਮ ਤੂੰ ਕਰ ਦਿਆ, ਅਗਲਾ ਮੈਂ ਕਰ ਦੂੰਗਾ, ਬੀੜੀ ਬੱਟਾ ਕਰ ਲਾਂਗੇ।
ਬੋਲੋ। ਕਰੇ ਲੁੱਚੀਆਂ ਗੱਲਾਂ ਜਾਂ
ਓਏ ਲੂਚੀਆਂ ਕਾਹਨੂੰ ਕਰਦਾ ਮੇਰਾ ਸਾਲਾ, ਉਹ ਕਹਿਣਾ ਵੀ ਅਗਲਾ ਕੰਮ ਤੇਰਾ ਆ ਮੇਰਾ, ਬੀੜੀ ਬੱਟਾ ਹੋ ਜਾਊਗਾ।
ਲੁੱਚੀਆਂ ਗੱਲਾਂ ਨਹੀਂ ਕਰਿਆ ਕਰਦੇ।
ਓਏ ਚੱਲ ਚੰਗਾ ਯਾਰ, ਪੌੜੀਆਂ ਕਿੱਦਾਂ ਪਰੀ ਜਾਂਦਾ ਮੇਰਾ ਸਾਲਾ, ਕੋਈ ਫਿਕਰੀ ਨਹੀਂ ਹੈਗਾ। ਓਏ ਆ ਆਉਂਦਾ, ਦੇਖ ਲੈ ਲੈ।
ਗੋਲੀਆਂ ਤਾਂ ਗੋਲੀਆਂ ਤਾਂ ਵੀ ਲੱਗੇ ਖਾਣ।
ਜਾ ਚੁੱਪ ਕਰ, ਚੁੱਪ ਕਰ ਜਾ।
ਉਹ ਵੱਢ ਲਿਆ ਮੱਦੀ।
ਹਾਂ ਹਾਂ ਪਾਪੇ,
ਆ ਆ ਪੁੰਡੀ ਨੂੰ ਕੀ ਹੋ ਗਿਆ?
ਹਾਏ ਹਾਂ, ਕੜੈਲ ਜੀ ਪੈ ਗਈ ਲੱਤ 'ਚ।
ਇਹ ਤਾਂ ਮੈਂ ਪਾਪੇ ਬੱਚੇ ਤੇ ਰਹੀ ਐ, ਖਾਲ ਮੂੰਹ ਗਿਰ ਗਿਆ ਤਾਂ।
ਹਾਏ
ਇਹ ਤਾਂ ਮੈਨੂੰ ਪਹਿਲਾਂ ਦੀਂਦਾ ਕੰਜਰ ਰੋਂਦੇ ਮੂੰਹ ਵਾਲਾ, ਮਾੜਾ ਮੋਟਾ ਕੰਮ ਧੰਦਾ ਉਹਦੇ ਨਾਲ ਕਰਾ ਦਿਆ ਕਰ, ਸਾਰਾ ਦਿਨ ਉਹੀ ਕਰਦਾ।
ਬਈ, ਲੱਤ ਪੈ ਗਈ ਕੜੱਲ 'ਚ, ਕੜੱਲ 'ਚ ਲੱਤ ਪੈ ਗਈ, ਲੱਤ 'ਚ ਕੜੱਲ ਪੈ ਗਈ।
ਯਾਰੀ ਹੈ ਜੀ, ਕੰਮ ਮੈਂ ਆਪੇ ਕਰ ਲੂਆਂ। ਹਾਂ
ਐ ਕਰਿਓ, ਆ ਵੱਢ ਲਿਆ ਥੱਬਾ, ਕਿਹੜਾ ਹੋਰ ਵੱਢਣਾ, ਹੱਥੀ ਵੱਢ ਲੈ ਮੱਦੀ, ਅੱਗੇ ਆਹੀ ਵੱਢ ਲੈ।
ਹਾਂ ਹਾਂ, ਆਹਾ ਆਹਾ,
ਇਹ ਉਹ ਤੂੰ ਬਾਲਾ ਔਖਾ ਮੇਰੇ ਨਾਲ ਵਗ ਚੱਲ।
ਓਏ ਕੁਛ ਨਹੀਂ ਹੋਇਆ, ਮੈਂ ਲੱਤ ਠੀਕ ਹੈ ਮੇਰੀ। ਹਾਏ ਹਾਏ, ਤੂੰ
ਮੈਂ
ਆ ਫੜ, ਮੈਂ ਘਰ ਨੂੰ ਜਾਨਾ।
ਕਿੱਧਰ ਜਾਂਦਾ ਚਾਚਾ? ਮੇਰੀ ਗੱਲ ਸੁਣਦਾ, ਸਮਝਾ ਰਹੀ ਤੁਹਾਡੇ ਲਈ ਬਹੂ ਜੀ ਨੂੰ,
ਓਏ ਹਿਸਾਬ ਨਾਲ ਬੋਲਿਆ ਕਰ, ਰੀਤ ਆ ਉਹ ਸਾਡੀ।
ਭਾਬੀ ਨੂੰ ਸਮਝਾ ਦੀ ਮੇਰੀ।
ਹਾਂ ਵੀ ਮੈਂ ਕਹਿ ਮਾੜਾ ਮੋਟਾ।
ਇਹ ਤਾਂ ਮੈਨੂੰ ਮੱਦੀ ਨੇ ਦੱਸਿਆ ਪਾਪੇ ਨੇ, ਪੁੰਡੀ ਨੇ ਨਾ, ਮੇਰੇ ਤੇਰੇ ਚਾਚੇ ਕਰਕੇ ਨਹੀਂ ਬੋਲਿਆ, ਫੇਰ
ਹਾਂ
ਉਹ ਇਹਦੇ
ਵੀ ਸ਼ਰੀਕ ਹੈ।
ਭਾਈ, ਪੜਦੇ ਆ ਇਹ ਜਿਹੜੇ ਮੇਰੇ ਕੋਲੇ, ਕੱਢਣ ਪਾਉਣ ਨੂੰ ਤੇਰੇ ਮੁੰਡੇ 'ਚ ਕੁਛ ਨਹੀਂ।
ਇਹਦੇ ਬਾਪ ਦੇ ਉਹ ਮੱਦੀ, ਇਹਦੇ ਬਾਪ ਦੀ ਯਾਰੀ ਆਪਣੇ ਨਾਲ ਪੂਰੀ ਤੀ ਹੈ।
ਸੁਣ ਲੈ ਇੱਕ ਮਿੰਟ ਖੜ ਜਾ, ਲੱਤ ਵੀ ਹੋ ਹੋ ਗਈ
ਉਹ ਇੰਨਾ ਪਿਆਰ ਮੁਹੱਬਤ ਰੱਖਦਾ ਸੀ ਆਪਣੇ ਨਾਲ, ਉਹ ਤਾਂ ਹੀ ਕੰਜਰ ਨੇ ਇਹਨੂੰ ਮੈਂ ਲਵੇ ਲਾ ਲਿਆ। ਕਹੇ ਜਾਂ ਮਹਾ ਮੇਰਾ ਮੱਦੀ ਐ, ਉਹੋ ਜਿਹਾ ਮੇਰਾ ਭੁੰਡੀ ਐ।
ਹੋ। ਮੇਰੀ ਗੱਲ ਸੁਣ ਲਾ, ਇੱਕ ਗੱਲ ਕਹਿਣਾ ਮੈਂ ਤੈਨੂੰ, ਪੜਦੇ ਮੇਰੇ ਕੋਲੇ ਬਹੁਤ ਨੇ ਤੁਹਾਡੇ, ਸੁੱਡਲ 'ਚ ਕੱਢਣ ਪਾਉਣ ਨੂੰ ਕੁਛ ਨਹੀਂ ਹੈਗਾ, ਕੱਢਣ ਪਾਉਣ ਨੂੰ ਕੁਛ ਨਹੀਂ ਹੈ।
ਓਏ ਕਿਉਂ ਕੁੱਤਾ ਪਕਾਈ ਕਰਦਾ ਐ?
ਉਹ ਦੇਖ ਲੈ,
ਹੈ ਤੇਰੇ ਕਰਕੇ ਚੁੱਪਾ ਮੈਂ, ਨਹੀਂ ਨਹੀਂ ਮੈਂ ਕੱਲੇ ਕੱਲੇ ਐ ਬਾਹਲਾ ਡਾਲਾਣਾ ਹੁੰਦਾ ਮੈਂ।
ਕਿਉਂ ਕੁੱਤਾ ਪਕਾਈ ਕਰਦਾ? ਆਹ ਵੱਢ ਲੈ ਚੰਗਾ, ਇੱਕ ਮੈਂਸ ਆਪਣੀ, ਉਹਨੂੰ ਰਜਾ ਕੇ ਰੱਖ ਲਿਆ ਕਰੋ। ਉਹ ਦੋ ਤਾਂ ਬੈੜੀਆਂ ਹੈਗੀਆਂ ਹੈਗੀਆਂ, ਉਹ ਸੰਨੀ ਸੱਪਰ ਲਾ ਦਿਆ।
ਲੱਤ 'ਚ ਕੜਿੱਲ ਪੈ।
ਮੈਂ ਤਾਂ ਇਹ ਕਹਿੰਦਾ ਸੀ ਉਹ ਮੈਂ ਜੇ ਬੀਜ ਵਾਸਤੇ ਪਕਾ ਲਈਏ ਇਹਨੂੰ ਪਾਪੇ।
ਓਏ ਇੰਨਾ ਕਿਥੋਂ ਉਹਨੂੰ ਕੀ ਪਕਾਵੇਂ ਆ, ਚਾਰ ਭਰੀਆਂ ਨੇ, ਵੱਢ ਲੋ।
ਚੱਲ ਕੋਈ ਨਹੀਂ, ਅਸੀਂ ਫੜ ਘਰੇ ਜਾਣਾਗਾ।
ਲੈ ਚੰਗਾ, ਮੈਂ ਘਰੇ ਜਾਨਾ, ਆ ਜਿਓ।
ਐ ਕਰ, ਮਿੱਠਾ ਰੋਕ ਕੇ ਪੱਤੀ ਠੋਕ ਕੇ ਚਾਹ ਬਣਾ,
ਚਾਹ ਪੀਉਂਗੇ?
ਚਾ ਆ ਗਈ।
ਚਾਹ ਬਣਾ ਲਾ, ਘਰੇ ਜਾ ਕੇ ਆ ਗਏ ਅਸੀਂ।
ਉਹ ਤੇਰਾ ਚਾਚਾ ਲੰਘ ਗਿਆ ਬੱਬੂ, ਨਹੀਂ ਤਾਂ ਮੈਂ ਉਹਦੇ ਨਾਲ ਹੀ ਲੰਘ ਜਾਂਦਾ।
ਹਾਂ, ਛਲਟ ਜੀ ਕੱਢਣ ਨੂੰ ਜੀ ਕਰਦਾ, ਗਰਮੀ ਬਹੁਤ ਹੈ, ਗਰਮੀ ਬਹੁਤ।
ਆ ਜ਼ੋਰ ਵਾਲਾ ਲਾਉਣਾ ਨਾ ਤੂੰ, ਮੱਦੀ ਨੂੰ ਦਾਤੀ ਫੜਾ ਰੱਖਿਆ, ਤੇਰੀ ਸਲਟ ਕੱਢਣ ਨੂੰ ਜੀ ਕਰਦਾ।
ਕੜ ਕੜ ਕੜਲ ਪੈ ਰਹੀ ਲੱਤ 'ਚ। ਆ
ਕਿਤੇ ਮੈਥੋਂ ਕੜੇ ਲਾਉ ਹੀ ਨਾ ਕਢਾ ਲਈ ਤੂੰ, ਕਿਤੇ ਮੈਥੋਂ ਹੱਥ ਫਰਿਆ ਲੈ।
ਹਾਏ, ਨਾ ਨਾ ਠੀਕ ਹੈ, ਐਂ ਤਾਂ ਠੀਕ, ਐਂ ਤਾਂ ਠੀਕ ਹੈ, ਐਂ ਤਾਂ ਠੀਕ ਹੈ। ਚੱਲ ਵਗ ਜਾ ਫਿਰ।
ਜਾਨਾ ਆ ਵੱਢ ਲਈ ਉਹ ਚੰਗਾ।
ਚੰਗਾ, ਚਾਹ ਬਣਵਾ ਦੀ, ਸੁੱਕਾ ਸਮਾਨਾ ਵੀ ਰੱਖੀ ਨਾਲ ਚਾਚੇ।
ਉਹ ਘਰੇ ਤਾਂ ਆ ਜਾਓ।
ਕੋਈ ਕੰਮ ਤੂੰ ਬਹੁਤ ਘੱਟ ਕਰਦਾ, ਨਸ਼ੇ ਕੰਨੀ ਬਹੁਤ ਧਿਆਨ ਰੱਖਦਾ।
ਚੱਲ ਚੰਗਾ ਫਿਰ ਆ ਵਗ ਜਾ ਫਿਰ ਊਈਂ ਟਿਕਦੀ ਮੈਂ ਤੂੰ ਚੰਗਾ ਉਹਦਾ ਲੱਗਦੀ ਨਹੀਂ ਕੁਛ, ਚੱਤਰ ਤਾਂ ਸੁੱਕਣੀ ਨੇ ਬਾਈ, ਚੱਤਰ ਤਾਂ ਸੁੱਕਣੀ ਨੇ, ਮੱਦੀ ਲੱਗਦਾ ਨਹੀਂ ਕੁਛ।
ਬੂਥਲੀ ਸੁੱਕੀ ਪਈ ਆ ਤੇਰੀ, ਦੇਖ ਲੈ ਕਿਵੇਂ ਹੋਇਆ ਪਿਆ। ਇਹ ਸਾਲੇ ਨੇ ਨਸ਼ੇ ਨੇ ਖਾ ਰੱਖਿਆ।
ਆਪਦੀ ਭੈਣ ਗੜਾਵੇ ਇਹ ਨਹੀਂ ਵੱਢਦੀ ਵੀਰੇ।
ਹਾਂ ਨਾ ਨਾ ਵੱਢਾਂਗੇ, ਐ ਨਾ ਕਰ, ਵੱਢਾਂਗੇ ਥੋੜਾ ਜਿਹਾ ਧੁੱਪਾ ਵੱਢ ਲਾ ਹੋਰ, ਵੱਢਦਾ ਨੇ ਆ ਵੱਢਦਾ ਨੇ ਐਂ ਤਾਂ ਚੱਲ ਘਰ ਕੰਮ ਦਾ ਕਰਨਾ ਪਊਗਾ ਮੱਦੀ, ਲੋਕ ਮੈਨੂੰ ਕਹਿਣਗੇ ਵੀ ਭੈਣ ਚੋਦ ਦਾ ਸਿਰੀ ਰਲਿਆ ਹੋਇਆ ਸੀਗਾ, ਕੰਮ ਨਹੀਂ ਕੋਈ ਕਰਦਾ ਮਲੰਗ ਹੈ।
ਹੈ
ਭਾਈ ਬਣ ਕੇ ਕਰ ਲਾ ਹੈ, ਕਰ ਲਾ ਥੋੜਾ ਜਿਹਾ ਵੱਢ।
ਹਾਂ, ਫਰਕ ਹੈ, ਫਰਕ ਹੈ। ਹਾਂ ਨਹੀਂ ਫਿਰ ਤੈਨੂੰ ਪਤਾ ਲੱਗ ਜਾਗੇ, ਫਿਰ ਬੈਂ ਕਰਨ ਨੂੰ ਰਹਿ ਲੱਗ ਜਾਗੇ, ਫਿਰ ਤੂੰ ਗੇੜੀ ਖਾ ਜਾਏਗਾ।
ਚੱਲ ਚੰਗਾ ਬਾਬਾ ਵੱਢ ਲਾ ਫਿਰ, ਗੱਲਾਂ ਘੱਟ ਮਾਰਿਆ ਕਰ, ਲੱਤ ਤੇ ਗੱਲ ਪਈ।
ਹਾਂ ਹਾਂ ਹਾਂ, ਤੈਨੇ ਮੈਨੂੰ ਰਲਾ ਰੱਖਿਆ ਬੋਲ, ਇਹ ਗੱਲਾਂ ਤਾਂ ਮੈਂ ਮੈਂ ਮਾਰੂ
ਓਏ ਯਾਰ ਭਾਈ ਆ ਯਾਰ, ਤੂੰ ਮੇਰਾ ਭਾਈ ਨਹੀਂ, ਫਿਰ ਤੂੰ ਅਗਲਾ ਕੰਮ ਮੈਂ ਕਰੂੰਗਾ, ਹੁਣ ਤੂੰ ਕਰੀ ਪੀੜੀ ਬੱਚਾ ਕਰਾਂਗੇ। ਚੱਲ ਚੰਗਾ ਕਰ ਲਾ ਫਿਰ, ਹੈ ਕਰ ਲਾ ਕਰ ਲਾ, ਥੋੜੀ ਰਹਿ ਗਿਆ, ਵੱਢ ਲਾ ਯਾਰ ਹੁਣ ਕੀ ਭੈਣ ਦੀ।
ਲੁੱਚਾ।
ਚੱਲ ਮੈਂ ਤਾਂ ਲੈ ਦੇਖ ਲੈ, ਜੇ ਜੇ ਮੇਰਾ ਹੱਥ ਠੀਕ ਹੁੰਦਾ ਹੈ, ਲੱਤ ਠੀਕ ਹੁੰਦੀ, ਮੈਂ ਤਾਂ ਬੱਕਰੀ ਸਾਰੀ ਵੱਢ ਦਿੰਦਾ ਉਹ ਬੰਦਾ ਹੈ।
ਹਾਂ
ਐ ਜੇ ਤੂੰ ਕਹਿੰਦਾ ਨਾ ਤੂੰ ਕਹਿੰਦਾ ਸਾਰੇ ਸਿਫਰ ਦੁਪਹਿਰੇ ਹੈ ਅੱਧੇ ਘੰਟੇ ਚ ਆਹ ਸਾਰਾ ਹਰਾ ਵੱਢਣਾ।
ਮੇਰਾ ਪਿਆਰ ਬਹੁਤ ਸੀ ਤੇਰੇ ਪਾਪੇ ਨਾਲ।
ਹੁਣ ਮੇਰੇ ਨਾਲ ਹੈ, ਹੁਣ ਮੇਰੇ ਨਾਲ ਤੂੰ ਨਾ ਭੈਣ ਦਾ ਯਾਰ ਦਾਤੀ ਫਸਾ ਦੀ ਕਿਤੇ।
ਹਾਂ ਆਪ ਹੀ ਵੱਢ ਦਿੰਦਾ ਸੀ ਆਪੇ।
ਹਾਂ
ਯਾ ਦੇਖ ਲੈ ਜਾਮਣ ਸੀ ਛੋਟੀ ਸੀ ਹੋਇਆ ਕਰਦੀ ਹੈ, ਹੁਣ ਉੱਪਰ ਵੀ ਨਹੀਂ ਚੜਿਆ ਜਾਂਦਾ।
ਹਾਂ ਹਾਂ ਚੱਲ ਕੋਈ ਨਹੀਂ, ਤੂੰ ਕਰ ਲੈ ਫਿਰ, ਅਗਲਾ ਕੰਮ ਮੈਂ ਕਰੂੰਗਾ। ਚੱਲ ਵੱਢ ਲਾ
ਠੀਕ ਹੈ ਜੀ, ਠੀਕ ਹੈ।
ਵੱਢ ਲਾ ਵੱਢ ਲਾ, ਥੋੜੀ ਰਹਿ ਗਿਆ। ਜੇ ਤੂੰ ਕਵੇਂ ਵੀ ਅੱਧੇ ਘੰਟੇ ਚ ਸਾਰਾ ਹਰਾ ਵੱਢਣਾ, ਨਾਲ ਗਵਾਂਢੀਆਂ ਨਾਲ ਵੱਢ ਦੂੰ ਅੱਧੇ ਘੰਟੇ ਜਿਹੜਾ ਮੇਰੀ ਲੱਤ ਨਹੀਂ ਠੀਕ ਹੈਗੀ।
ਹਾਂ ਫਰਕ ਹੈ ਜੀ, ਫਰਕ ਹੈ। ਮੈਂ ਗਊਸ਼ਾਲਾ ਦਾ ਬਾੜਦਾ ਰਿਹਾ ਨਹੀਂ ਜਦੋਂ ਖਰਤਾ ਹੂੰ।
ਲੈ ਧੁੱਪ ਨੇ ਵੀ ਜਹਲਾ ਪੂਰਾ ਕਹਿਰ ਮਚਾਇਆ ਪਿਆ, ਖੇਤੋਂ ਮਸਾਂ ਪਹੁੰਚਿਆ। ਉਹ ਭਾਈ ਰੀਤ, ਆ ਮੱਲ ਪਾਣੀ ਲੈ ਕੇ ਆ, ਲਿਆ ਮੇਰੇ ਸ਼ਿਰਾ। ਲੌਰੀ ਪੈ ਜਾਣੇ ਆਪਾਂ। ਲੈ, ਮੰਜੀ ਵੀ ਪਹਿਲਾਂ ਕਿਸੇ ਨੇ ਡਾਹੀ ਪਈ ਐ। ਉਹ ਭਾਈ ਜਵਾਖੋ, ਓਏ ਆ ਜਾਓ ਭਾਈ, ਸੁਣਿਆ ਨਹੀਂ ਪਾਣੀ ਨੂੰ। ਸਿਖਰ ਦੁਪਹਿਰੇ ਆਇਆ ਭਾਈ ਤੁਰ ਕੇ, ਗੋਡੇ ਦੁਖਣ ਲੱਗ ਗਏ। ਆਏ। ਦੱਸ ਜਮੀ ਕੋਈ ਜਵਾਕ ਸੁਣਨ ਚ ਨਹੀਂ ਆਉਂਦਾ। ਕੀ ਕੀ ਟੱਕਰਾਂ ਖਾ ਕੇ ਨਹੀਂ ਬਣਾਇਆ। ਆਹ ਗੱਡੀਆਂ ਖੜਾਤੀਆਂ, ਆ ਫਿਰਦਾ ਗੋਡਿਆਂ ਨਾਲ ਉਵੇਂ ਬਿੰਗਾ ਬਿੰਗਾ ਰੁੜਦਾ। ਇਹ ਚਲਾਣ ਜਾਣ ਦਾ ਮੈਂ ਆਪੇ ਨਾ ਲੈ ਜਾ ਹੈ।
ਆ ਲੈ ਬਾਪੂ ਪਾਣੀ। ਨਾਲੇ ਉਹ ਨਹੀਂ ਸੁਣਦੀ ਹੈਗੀ, ਪਈ ਹੋਣੀ ਟੌਰ ਨਾਲ ਅੰਦਰ, ਉਹਨੂੰ ਕਿੱਥੇ ਸੁਣਦਾ ਵੀ ਬੰਦਾ ਬਾਹਰੋਂ ਆਇਆ, ਮੈਂ ਪਾਣੀ ਲਿਆ ਤਾਂ।
ਉਹ ਚੱਲ ਕੋਈ ਨਾ ਭਾਈ, ਇਹ ਤੂੰ ਪਾਣੀ ਲੈ ਕੇ ਆਈ ਫਿਰ ਕਿਉਂ, ਸਾਰਾ ਦਿਨ ਕੰਮ ਕਰਦੀ ਆ ਉਹ, ਇਹ ਦੋ ਘੰਟੇ ਆਰਾਮ ਕਰ ਲੂ, ਕੁਛ ਨਹੀਂ ਹੁੰਦਾ।
ਫਿਰ ਮੈਂ ਵਿਹਲੀ ਰਹਿਣੀ ਹੈਗੀ ਬਾਪੂ ਜੀ, ਤੂੰ ਹੀ ਜੇ ਗੱਲਾਂ ਕਰਦਾਗਾ ਤਾਂ ਹੀ ਤਾਂ ਉਹ ਬੋਲਦੀ ਹੈਗੀ ਅਗਲੀ।
ਉਹ ਚੱਲ ਉਹ ਰਲ ਮਿਲ ਕੇ ਕੰਮ ਕਰ ਲਿਆ ਕਰੋ, ਕੋਈ ਫਰਕ ਨਹੀਂ ਪੈਂਦਾ। ਤੇਰੀ ਵੱਡੀ ਭਰਜਾਈ ਐ, ਫਿਰ ਕੀ ਹੁੰਦਾ।
ਫਿਰ ਰਲ ਮਿਲ ਕੇ ਰਲ ਮਿਲ ਕੇ ਤਾਂ ਕਰ ਦਿਆਂਗੇ, ਉਹ ਤਾਂ ਫੇਰ ਆਪਦਾ ਨਾਂ ਕਰ ਦਿੰਦੀ ਹੈ, ਮੈਂ ਹੀ ਸਾਰਾ ਕੰਮ ਕਰਦੀ ਆ। ਨਾਲੇ ਇੱਕ ਗੱਲ ਹੋਰ ਆ, ਵੀਰਾ ਦੇਖ ਲੈ, ਮੈਨੂੰ ਸਿੱਧੀ ਆ ਕੇ ਕਹਿੰਦਾ ਆਖੇ ਤੂੰ ਵਿਆਹ ਕਰਾ ਲੈ। ਇਹ ਕੀ ਗੱਲ ਬਣੀ ਬਾਪੂ?
ਉਹ ਹੋਰ ਭਾਈ ਤੇਰੇ ਬਣ ਬਦਲਣਗੇ, ਨਿਆਣੀ ਉਮਰ ਹੈ, ਤੀਹ ਸਾਲ ਦੀ ਹੋ ਗਈ ਭਾਈ, ਦੇਖਣ ਦਾ ਫਿਕਰ ਤਾਂ ਲੱਗੇ ਹੀ ਪਿਆ ਹੈ।
ਫਿਰ ਹਜੇ ਕੀ ਉਮਰ ਹੋਈ ਆ ਬਾਪੂ, ਹਜੇ ਤਾਂ ਮੈਨੂੰ ਇੰਨੀ ਸਮਝ ਵੀ ਨਹੀਂ ਹੈਗੀ। ਹੁਣ ਨਿਆਣੀ ਮੱਤ ਮੱਤ ਬਾਹਰ ਕੁੜੀਆਂ ਨਾਲ ਖੇਡਦੀ ਫਿਰੀ ਜਾਂਦੀ ਆ, ਕਿ ਖੇਡਣ ਦੇ ਦਿਨ ਨੇ ਮੇਰੇ ਤਾਂ ਹਜੇ।
ਆਹੋ ਆਹੋ ਬਾਪੂ ਜੀ, ਇਹ ਤਾਂ ਹਜੇ ਨਿਆਣੀ ਆ, ਇਹਨੂੰ ਨਾ ਮੇਲੇ ਦੇ ਵਿੱਚੋਂ ਗੁੱਡੀਆਂ ਪਟੋਲੇ ਲਿਆ ਦਿਆ ਕਰੋ ਜਾ ਕੇ।
ਹੋਰ ਭਾਈ,
ਕਿਉਂ ਹਜੇ ਤਾਂ ਨਿਆਣੀ ਆ, ਇਹਨੂੰ ਕਾਸੇ ਦੀ ਅਕਲ ਨਹੀਂ, ਵਾਸਤਾ ਨਹੀਂ ਹੈਗੀ, ਇਹ ਦੁਨੀਆਦਾਰੀ ਦਾ ਕੁਝ ਪਤਾ ਨਹੀਂ।
ਉਹ ਹੋਰ ਭਾਈ ਕਿ
ਤੀਹ ਬੱਤੀ ਸਾਲ ਦੀ ਉਮਰ ਨਾਲ ਕੀ ਹੁੰਦੀ ਆ?
ਉਹ ਹੋਰ ਭਾਈ ਲਾਡ ਪਿਆਰ ਨਾਲ ਪਾਲੀ ਹੋਈ ਐ।
ਹਾਂ,
ਕਦੋਂ ਦੀ ਇਹਦੀ ਮਾਂ ਗਈ ਐ ਨਾ, ਅਸੀਂ ਪਿਆਰ ਮੁਹੱਬਤ ਨਾਲ ਪਾਲੀ, ਤਾਂ ਕਰਕੇ ਮੋਹ ਕਰਦੀ ਐ। ਕੋੜ ਨੂੰ ਜੀ ਨਹੀਂ ਕਰਨ ਦੀ, ਰਿਸ਼ਤੇ ਦੀ ਗੱਲ ਨਹੀਂ ਕਰਨ ਦਿੰਦੀ।
ਕੋਈ ਕੋਈ ਨਾ ਬਾਪੂ, ਬੱਤੀ ਸਾਲ ਦੀ ਹੋ ਗਈ ਆ, ਵੀਹ ਪੱਚੀ ਸਾਲ ਹੋਰ ਬਿਠਾ ਲਓ, ਬੁਢਾਪਾ ਪੈਨਸ਼ਨ ਨਾਲ ਲਵਾ ਕੇ ਹੀ ਤੋਰ ਦਿਓ। ਕੀ ਆ, ਕੁਛ ਨਹੀਂ ਹੁੰਦਾ ਹੈਗਾ।
ਉਹ ਚਲੋ ਭਾਈ, ਐਡੇ ਗੱਲਾਂ ਦਾ ਕਾਹਨੂੰ ਕਰਨੀਆਂ ਨੇ।
ਬਾਪੂ ਅ, ਹੋਰ ਇਹ ਗੱਲਾਂ ਕਰੀ ਜਾਂਦੀ ਆ ਭਾਬੀ ਦਾ ਪਤਾ ਕੀ ਆ, ਮੈਨੂੰ ਤਾਂ ਡਰ ਲੱਗਦਾ ਹੈਗਾ। ਜਿਹੜੀ ਮੇਰੀਆਂ ਸਹੇਲੀਆਂ ਸੀ ਨਾ, ਉਹਨਾਂ ਦੇ ਸਾਰੀਆਂ ਦੇ ਵਿਆਹ ਹੋ ਗਏ, ਹੁਣ ਉਹ ਦੇਖੀ ਰੋਂਦੀਆਂ ਨੇ, ਮਾੜੇ ਟੱਕਰ ਗਏ ਉਹਦੇ ਸਹੁਰੇ, ਤਾਂ ਕਰਕੇ ਮੈਨੂੰ ਡਰ ਲੱਗਦਾ, ਮੇਰਾ ਜੀ ਨਹੀਂ ਕਰਦਾ ਹੈਗਾ ਵਿਆਹ ਕਰਾਉਣ ਨੂੰ।
ਉਹ ਤਾਂ ਜਿਹੜਾ ਕੁਛ ਕਿਸਮਤ ਵਿੱਚ ਲਿਖਿਆ ਹੋਇਆ ਉਹੀ ਪ- ਮਿਲੂਗਾ ਤੈਨੂੰ। ਇਹ ਨਹੀਂ ਹੈਗਾ ਕਿ ਹਾਂ ਹਾਂ ਭਾਈ ਉਹਨਾਂ ਦੀ ਕਿਸਮਤ ਮਾੜੀ ਨਿਕਲ ਗਈ ਤਾਂ ਤੇਰੀ ਮਾੜੀ ਨਿਕਲ ਜੂਗੀ, ਖਬਰ ਹੈ ਤੇਰੀ ਚੰਗੀ ਹੋਵੇ।
ਹੁਣ ਐ ਦੇਖ ਲੈ ਭਾਈ, ਆਪਣਾ ਗੁਰੀ ਵਿਆਹਿਆ ਤੀ ਆ ਰੀਤ, ਕਿੰਨੀ ਸੋਹਣੀ ਕੁੜੀ ਮਿਲੀ ਆਪਣੇ ਘਰੇ ਹੈ।
ਹਾਂ।
ਉਹ ਮੱਦੀ ਉਹ ਫਿਰਦਾ ਵਿਚਾਰਾ, ਉਹ ਤਾਂ ਹੀ ਤੈਨੂੰ ਦੇਖਦੇ ਆ ਭਾਈ, ਚੱਲ ਤੈਨੂੰ ਬਰੋ ਠਾਲ ਦਾਂਗੇ, ਚੱਲ ਕਿਤੇ ਹੋਇਆ ਮੱਦੀ ਦਾ ਬਣ ਜੂ ਆਪਣੇ ਦਾ।
ਫਿਰ ਇਹ ਤਾਂ ਬਾਪੂ ਆਪਾਂ ਚੰਗੇ ਆ ਤਾਂ ਇਹਦਾ ਟਾਈਮ ਨਿਕਲੀ ਜਾਂਦਾ, ਨਾ ਤਾਂ ਮੈਂ ਕੁਛ ਬੋਲਦੀ ਆ, ਨਾ ਵੀਰਾ ਕੁਛ ਬੋਲਦਾ, ਨਾ ਤੂੰ ਕੁਛ ਬੋਲਦਾ ਹੈਗਾ। ਜੇ ਹੁਣ ਮੈਨੂੰ ਮਾੜੇ ਟੱਕਰ ਗਏ, ਮੇਰੀ ਕਿਸਮਤ ਤਾਂ ਮਾੜੀ ਹੋ ਜਾਊਗੀ, ਫਿਰ ਮੈਨੂੰ ਉਰੇ ਵੀ ਨਹੀਂ ਕਿਸੇ ਨੇ ਪੁੱਛਣਾ। ਇਹ ਤਾਂ ਹੁਣੇ ਕਹੀ ਜਾਂਦੇ ਨੇ ਵੀ ਉਰੋਂ ਵਗ ਜਾ, ਉਰੋਂ ਵਗ ਜਾ, ਬਸ ਇਹ ਤਾਂ ਚਾਹੁੰਦੇ ਨਹੀਂ ਹੈਗੇ ਵੀ ਮੈਂ ਘਰੇ ਰਹਾਂ।
ਆ ਦੇਖ ਲਓ ਬਾਪੂ ਜੀ, ਤੁਹਾਡੇ ਸਾਹਮਣੇ ਹੀ ਆ ਕਿ ਕੁੜੀ ਕਿੱਡੀ ਜ਼ਬਾਨ ਨਾਲ ਬੋਲਦੀ ਆਗੀ। ਤੁਸੀਂ ਆਪ ਦੇਖ ਲਓ, ਫਿਰ ਤੁਸੀਂ ਕਹੋਗੇ ਪਤਾ ਨਹੀਂ ਬਗਾਨੀ ਮਾੜੀ ਆ।
ਉਹ ਰਲ ਮਿਲ ਕੇ ਟਾਈਮ ਕੱਢ ਲਿਆ ਕਰੋ ਭਾਈ।
ਅਸੀਂ ਤਾਂ ਰਲ ਮਿਲ ਕੇ ਹੀ ਕੱਢਦੇ ਆ, ਪਰ ਇਹ ਸ਼ਰੀਕੇ ਵੱਢਦੀ ਆ।
ਚਾਰ ਤਾਂ ਜਾਣੇ, ਚਾਰ ਤਾਂ ਜੀ ਨੇ ਆਪਣੇ ਹੈ, ਚਾਰ ਜੀ ਨੇ, ਉਹ ਤੁਸੀਂ ਆਪ ਚ ਹੀ ਰੱਖਦੇ ਹੋ ਸਾਰਾ ਦਿਨ, ਚੰਗਾ ਨਹੀਂ ਲੱਗਦਾ, ਲੋਕ ਕੀ ਕਹਿਣਗੇ ਦੇਖਣ ਵਾਲੇ।
ਮੈਂ ਫਿਰ ਮੈਂ ਕੀ ਕਹਿ
ਬਾਪੂ ਮੇਰੀ ਗੱਲ ਸੁਣ, ਹੁਣ ਮੈਂ ਇਹਨੂੰ ਜੇ ਕਹਿਨੀ ਆ, ਤੂੰ ਮੈਨੂੰ ਕਹਿਣਾ ਵੀ ਤੂੰ ਕੁੜੀ ਨੂੰ ਕੰਮ ਸਿਖਾ। ਜੇ ਮੈਂ ਇਹਨੂੰ ਕੰਮ ਨੂੰ ਕਹਿਨੀ ਆ, ਫਿਰ ਮੈਨੂੰ ਕਹਿੰਦੀ ਆਗੀ ਮੈਂ ਨਹੀਂ ਕੰਮ ਸਿੱਖਣਾ, ਮੈਨੂੰ ਸਾਰਾ ਕੰਮ ਆਉਂਦਾ। ਹੁਣ ਤੂੰ ਤਾਂ ਬਾਪੂ ਮੈਨੂੰ ਕਹਿਣਾ ਗਾਹਾਂ ਬਗਾਨੇ ਘਰੇ ਜਾਊ, ਜੇ ਕੁਛ ਨਾ ਸਿੱਖ ਕੇ ਗਈ ਅਗਲਾ ਕਹੂ ਮਾਂ ਬਾਰੀ ਸੀ, ਭਰਜਾਈ ਤਾਂ ਹੈਗੀ ਸੀ, ਉਹਨੇ ਨਾ ਸਿਖਾ ਕੇ ਭੇਜੀ ਕੁਛ।
ਹੋਰ ਭਾਈ, ਉਹ ਹੋਰ ਭਾਈ, ਤੇਰੀ ਰੋਲ ਆ ਭਾਈ ਹੁਣ ਮਾਂ ਦਾ, ਮਾਂ ਦਾ ਹੱਥ ਤਾਂ ਤੈਂ ਹੀ ਕਰਨਾ ਭਾਈ।
ਇਹ ਨੀ ਨਾ ਮੰਨਦੀ ਬਾਪੂ ਮੈਨੂੰ, ਮੈਂ ਤਾਂ ਇਹਨੂੰ ਚੰਗੇ
ਉਹ ਚੱਲ ਕੋਈ ਨਾ ਭਾਈ,
ਫਿਰ ਹੁਣ ਬਾਪੂ ਕਰੀ ਤਾਂ ਜਾਨੀ ਆ ਮੈਂ ਕੰਮ, ਭਾਬੀ ਤਾਂ ਹੀ ਮੇਰੇ ਮਗਰ ਪਈ ਰਹਿੰਦੀ
ਨੂੰ ਕੀ ਕਹਿਣਾ ਮਾੜੇ ਨੂੰ।
ਆ ਸਲਾਈ ਸਲੂਈ ਜੀ ਸਿੱਖ ਲਿਆ ਕਰ ਭਾਈ, ਅੱਗੇ ਕਹਿੰਦੇ ਲੋੜ ਪੈਂਦੀ
ਹੈਗੀ।
ਕਦੇ ਐ ਨੀ ਹੈਗਾ ਵੀ ਚੱਲ ਮੇਰੇ
ਹੈਂ।
ਫਿਰ ਜੇ ਘਰੇ ਕੰਮ ਨਿਬੜਨਗੇ ਤਾਂ ਹੀ ਜਾਊਂਗੀ ਸਿਲਾਈ ਸਿੱਖਣ।
ਨਾਲ ਦੋ ਘੜੀ ਹੱਸ ਲਵਾ
ਹੁਣ ਘਰੇ ਹੀ ਸਾਰਾ ਦਿਨ ਕੰਮ ਰਹਿੰਦੇ ਨੇ ਮੈਨੂੰ, ਮੈਂ ਕਿੱਥੇ ਜਾਵਾਂ ਸਿਲਾਈਆਂ ਸਿੱਖਣ?
ਨੀ ਤੂੰ ਮੇਰੀ ਗੱਲ ਸੁਣ, ਝੂਠ ਨਾ ਬੋਲਿਆ ਕਰ, ਬਾਪੂ ਨੂੰ ਵੀ ਸਾਰਾ ਕੁਝ ਦੀਂਦਾ ਹੀ ਆ ਵੀ ਤੂੰ ਕਿਹੜਾ ਡੱਕਾ ਤੋੜਦੀ ਆ।
ਉਹ ਹੋਰ ਭਾਈ, ਮੈਨੂੰ ਸਾਰਾ ਪਤਾ ਹੈ, ਉਹ ਜਵਾਕ ਸਾਰਾ ਕਰਦਾ, ਸਾਰਾ ਰੋਟੀ ਟੁੱਕ ਬਣਾ ਕੇ ਦਿੰਦਾ।
ਹਾਂ
ਚੱਲ ਤੂੰ ਭਾਈ ਇਹ ਮਾੜਾ ਮੋਟਾ ਹੁਣ ਰਿਸ਼ਤੇ ਬਾਰੇ ਤਾਂ ਆਪਾਂ ਨੂੰ ਗੱਲ ਕਰਨੀ ਪਊਗੀ।
ਚੱਲ
ਮੈਂ ਜਾ ਆਇਆ, ਮੈਂ ਦੇਖ ਆਵਾਂਗੇ ਭਾਈ ਹੈਂ।
ਚੱਲ ਦੇਖ ਆਇਓ। ਹੁਣ ਤੂੰ ਵੀ ਇਸੇ ਦੀ ਮੇਰ ਕਰਾਉਣਾ, ਤਾਂ ਹੀ ਇਹ ਮੈਨੂੰ ਬੋਲਦੀ ਆ ਸਾਰਾ ਦਿਨ।
ਹਾਂ, ਓਏ ਕਾਹਨੂੰ ਕਰਾਣਾ ਸੌਰੀ, ਤੂੰ ਆਪਦੇ
ਬਸ ਮੈਂ ਨਹੀਂ ਬੋਲਣਾ ਕਿਸੇ ਨਾਲ।
ਆਹ ਦੇਖ ਬਾਪੂ, ਐ ਕਰਨ ਲੱਗ ਜਾਂਦੀ ਆ।
ਦੇਖ ਲੈ ਕੀ ਦੱਸ ਕਰੀਏ ਆ ਜਵਾਕ ਨੂੰ, ਐ ਦੇਖਦੇ ਵੀ ਹੁਣ ਤੀਹ ਸਾਲ ਦੀ ਉਹ ਲੋਕ ਦੇਖਦੇ ਰਹਿੰਦੇ ਨੇ, ਲੈ ਅੱਡੇ ਬਰੋ ਹੋ ਗਈ।
ਬਾਪੂ ਇਹਦੇ ਹਾਣ ਦੀਆਂ ਦੇ ਜਵਾਕ ਵੀ ਦਸਵੀਂ ਦਸਵੀਂ ਚ ਹੋ ਗਏ।
ਉਹ ਹੋਰ ਭਾਈ, ਇਹਦੇ ਮੁਕੱਦਰੇ ਹੌਲੇ ਨੇ, ਪਤਾ ਨਹੀਂ ਕੀ।
ਮੁਕੱਦਰ ਹੌਲੇ ਨੇ। ਬੰਦੇ ਨੂੰ ਕੁਛ ਕਿਸਮਤ ਬਾਪੂ ਆਪ ਵੀ ਲਿਖਣੀ ਪੈਂਦੀ ਆ, ਅੱਧੀ ਜੇ ਰੱਬ ਲਿਖ ਕੇ ਭੇਜਦਾ ਗਾ।
ਇਹ ਤਾਂ ਹੈ। ਚਲੋ
ਜੇ ਹੁਣ ਘਰ ਦਾ ਕੰਮ ਨਹੀਂ ਕਰਦੀ, ਚੱਲ ਮਾੜਾ ਮੋਟਾ ਸਿਲਾਈ ਕਢਾਈ ਤਾਂ ਸਿੱਖ ਲਵੇ ਬਾਹਰੇ।
ਚੱਲ ਕੋਈ ਨਾ ਭਾਈ, ਇਹਦਾ ਕਿਹੋ ਜਿਹਾ ਦਿਮਾਗ ਆ, ਉਸ ਹਿਸਾਬ ਨਾਲ ਤੂੰ ਕੰਮ ਕਰਾ ਲਿਆ ਕਰ, ਹੋਰ ਕੀ ਬਣੇ।
ਬਾਪੂ ਤੇਰੇ ਵਾਸਤੇ ਮੈਂ ਚਾਹ ਬਣਾਉਣੀ ਆ, ਬਹਿ ਜਾ ਤੂੰ ਆਰਾਮ ਕਰ।
ਹਾਂ ਬਣਾ ਲੈ ਪੁੱਤ, ਮਾੜੀ ਚਾਹ ਬਣਾ ਲੈ ਵਧੀਆ ਜੀ।
ਲੈ, ਜਵਾਕ ਜੇ ਬਣ ਕੇ ਰਹਿਣਾ ਬਦੇ ਸਾਰਾ ਕੁਝ ਬਣ ਜੇ। ਉਹ ਚੱਲ ਨੂੰਹ ਰਾਣੀ ਤਾਂ ਬਥੇਰਾ ਵਿਚਾਰੀ ਪਾਪੜ ਵੇਲਦੀ ਐ, ਉਹ ਕਮਲੀ ਨੂੰ ਆਇਆ ਹੋ ਜਾਂਦਾ ਮੇਰੇ ਨਾਲ ਜਿੱਦਦੀ ਐ। ਚੱਲ ਉਹਦਾ ਕਹੇ ਜਾ ਮਾਤਾ ਉਹਦੀ ਮਾਂ ਵਰਗੀ ਐ, ਉਹ ਵੀ ਐਂ ਕਰਦੀ ਹੁੰਦੀ ਸੀ।
ਖੜ ਜੋ ਖੜ ਜੋ, ਮੈਨੂੰ ਤਾਂ ਪਤਾ ਵੀ ਤੁਹਾਡਾ ਟਾਈਮ ਹੋ ਗਿਆ, ਪਰ ਉਹ ਪਤਾ ਨਹੀਂ ਕਿੱਧਰ ਨਿਕਲੀ ਹੋਈ ਆ ਹੰਸਾਂ ਦੀ ਜੋੜੀ। ਤੁਹਾਡੇ ਢਿੱਡ ਦੀ ਨੀ ਕਿਸੇ ਨੂੰ ਫਿਕਰ ਹੈਗੀ, ਉਹ ਤਾਂ ਮੈਂ ਹੀ ਆ ਜਿਹੜੀ ਤੁਹਾਨੂੰ ਟਾਈਮ ਟੂਮ ਤੇ ਪਾ ਦਿੰਨੀ ਆ।
ਓਹੋ ਓਹੋ, ਓਏ ਲੈ ਲੈ ਦੇਖ ਲੈ ਓਏ, ਹੱਥ ਲਵੇੜ ਲੈ ਹੈ ਭਰਜਾਈ, ਤੈਨੂੰ ਤਾਂ ਜਿਹੜੀ ਕਰਨੀ ਸੀ ਕਰਨੀ ਸੀ, ਅਸੀਂ ਤਾਂ ਨਹੀਂ ਕਰਦੇ।
ਹਾਂ ਨਾ
ਹਾਂ ਹਾਂ,
ਕੀ ਨੀ ਕਰਦੇ ਪਏ ਤੁਸੀਂ, ਪਤਾ ਨਹੀਂ ਕਿੱਥੇ ਫਿਰੀ ਜਾਂਦੇ ਹੋ।
ਹੁਣ ਤੈਨੂੰ ਫੁੱਲਾਂ ਵਰਗੀ ਤੈਨੂੰ ਕਹੀਏ ਕਿ ਫੁੱਲ ਤੇਰੇ ਵਰਗੇ ਨੇ ਹੈ।
ਬਸ ਬਸ ਮਸਕੇ ਜੇ ਨਾ ਮਾਰ ਮੇਰੇ ਨਾਲ, ਮੇਰੇ ਘਰ ਵਾਲਾ ਲੜਾਤਾ ਅੱਜ।
ਹਾਂ ਚੱਲ ਨਾ ਨਾ, ਤੈਨੇ ਦਾ ਕੀ ਕਹਿਣਾ ਭਾਈ,
ਆ ਫੜਾ ਦੇ ਉਰੇ ਬਸ ਬਸ ਮੈਂ
ਮੈਂ ਮੈਂ ਕਰ ਦੂੰ ਭਾਬੀ, ਮੈਂ
ਦੇਖ ਲੈ ਹੱਥ ਦਾ ਨਹੀਂ ਲਿਪੜ ਕੇ ਕਿਤੇ ਭਾਬੀ।
ਆਪੇ ਕਰ ਲੂੰਗੀ। ਕੋਈ ਨਾ ਲਿਬੜ ਜਾਣ ਦੇ ਵੇ ਹੱਥ, ਤੁਸੀਂ ਤਾਂ ਭੋਰਾ ਪਿਆਰ ਨਹੀਂ ਕਰਦੇ ਭਾਬੀ ਨੂੰ, ਕੋਈ ਗੱਲਾਂ ਹੀ ਮਾਰਨ ਨੂੰ ਆਉਂਦੇ ਬਸ।
ਨਾ ਦੇਖ ਹਾਂ, ਨਾ ਨਾ ਲੈ ਪਿਆਰ ਪਿਆਰ ਵਾਲੀਆਂ ਗੱਲਾਂ ਨਹੀਂ, ਪਿਆਰ ਤਾਂ ਜਿੰਨਾ ਮਰਜ਼ੀ ਕਰਾ ਲੈ, ਪਿਆਰ ਤਾਂ ਤੇਰੇ ਵਾਸਤੇ ਮੱਦੀ ਬਹੁਤ ਚੱਕੀ ਫਿਰਦਾ, ਮੱਦੀ ਦਾ ਅੱਠ ਕਿੱਲੇ ਨੌ ਲਵਾਉਣ ਨੂੰ ਫਿਰਦਾ।
ਸੁ- ਸੁ- ਸੁਣਨੇ ਨੇ ਹੱਥ ਹੋਏ। ਹਾਂ ਲਵਾ ਦੇਂਗੇ
ਹਾਂ ਤੇਰੇ ਆ ਚੂੜੀਆਂ ਕਢਵਾ ਕੇ, ਚੂੜੀਆਂ ਕਢਵਾ ਕੇ ਤੇਰੇ ਤਾਂ ਸੋਨੇ ਦੇ ਗਾਜਰੇ ਪਵਾਉਣ ਨੂੰ ਫਿਰਦਾ, ਹੋਰ ਤਾਂ ਦੱਸ।
ਬਸ ਬਸ ਰਹਿਣ ਦੇ, ਮੱਦੀ ਮੈਨੂੰ ਦੇਖ ਕੇ ਤਾਂ ਜਰਦਾ ਨਹੀਂ। ਚੂੜੀਆਂ ਪਵਾਉਣ ਨੂੰ ਫਿਰਦਾ।
ਯ-
ਹਾਂ
ਮੱਦੀ ਨੇ ਅੱਜ ਤੱਕ ਮੈਨੂੰ ਕਦੇ ਐ ਤਾਂ ਪੁੱਛਿਆ ਨਹੀਂ, ਭਰਜਾਈ ਸੂਟ ਲੈਣਾ, ਕੁਛ ਹੋਰ ਚੀਜ਼ ਲੈਣੀ ਹੈ।
ਹਾਂ ਹਾਂ, ਉਹ ਬਸ ਓਏ, ਉਹ ਬਸ ਬਸ, ਆਓ ਦਿਖਾਤੀ, ਆਓ ਦਿਖਾਤੀ ਸੂਟਾਂ ਤੱਕਿਆ ਓਏ।
ਹਾਂ
ਮ- ਮੈਂ ਚਾਂਦੀ ਦੀਆਂ ਜੁੱਤੀਆਂ ਕਰਾਉਣ ਨੂੰ ਫਿਰ ਭਰਜਾਈ।
ਹਾਂ
ਨਾ ਚਾਂਦੀ ਦੀਆਂ ਜੁੱਤੀਆਂ
ਹਾਂ, ਤੂੰ ਗੱਲਾਂ ਚਾਂਦੀ ਦੀਆਂ ਜੁੱਤੀਆਂ ਕਰਾਉਣ ਨੂੰ
ਹਾਂ
ਕਹਿਣ ਨੂੰ ਹੀ ਨੇ ਬਸ, ਚਾਂਦੀ ਦੀਆਂ ਜੁੱਤੀਆਂ, ਉਹ ਨੀ ਤੂੰ ਕਾਸੇ ਜੋਗਾ ਹੈਗਾ।
ਨਾ ਨਾ, ਪਿਆਰ ਤਾਂ ਭਾਬੀ ਤੈਨੂੰ ਬਹੁਤ ਕਰਦਾ, ਭਰਜਾਈ ਆ ਤੂੰ ਸਾਡੀ, ਪਰ ਮੱਦੀ ਦਾ ਬਹੁਤ ਨਜਾਇਜ਼ ਕਰਦਾ,
ਹਾਂ
ਹਾਂ
ਇਹ ਨਾ ਤੂੰ ਗੱਲ ਮਨ ਚ ਰੱਖੀ। ਤੈਨੂੰ ਤਾਂ ਜਿਹੜੀ ਗੱਲ ਕਹਿਣੀ ਸੀ ਸਾਨੂੰ ਕਹਿਤੀ, ਠੀਕ ਹੈ, ਮੇਰੀ ਤਾਂ ਨਹੀਂ ਤੇਰੇ ਨਾਲ ਸਮਾਂ ਜਮਾ ਵੀ ਬਣਦੀ।
ਆ ਆਪ ਆਪਣਾ ਵਾਲੇ ਕੇ ਪੱਲੇ ਨਹੀਂ ਕੁਛ ਭਾਬੀ, ਆਪਣਾ ਵਾਲੇ ਕੇ।
ਹਾਂ ਉਹ ਚੱਲ ਬਸ ਫਿਰ ਮੱਦੀ ਜ਼ਿਆਦੇ ਹੋ ਰਿਹਾ।
ਹਾਂ ਹਾਂ
ਭਾਬੀ ਹੁਣ ਤੂੰ ਦੇਖ ਲੈ, ਭੁੰਡੀ ਹੁੰਦੇ ਆਪ ਗੋਹਾ ਚੱਕੇਂਗੀ, ਪਰਾਂ ਹੋਲਾ ਤੂੰ, ਪਰਾਂ ਹੋਲਾ।
ਬਸ, ਨਾਲੇ ਤਾਂ ਤੂੰ ਭੁੰਡੀ ਕਹਿਣਾ, ਤੇਰੇ ਨਾਲ ਮੇਰੀ ਜਮਾ ਨਹੀਂ ਬਣਦੀ।
ਨਾ ਨਾ ਐ ਨਹੀਂ ਕੰਮ ਨਹੀਂ ਕਰਨ ਦਿੰਦੇ ਤੈਨੂੰ, ਤੈਨੂੰ ਫੁੱਲਾਂ ਜਿਹਾ ਰੱਖਾਂਗੇ।
ਫਿਰ ਬਸ ਰਹਿਣ ਦੇ ਜੇ ਨਹੀਂ ਬਣਦੀ ਬਸ। ਹਾਂ ਬਸ ਤੂੰ ਰਹਿਣ ਦੇ।
ਗੱਲ ਤਾਂ ਸੁਣ ਲਾ, ਹੈਲੋ ਓ ਓ ਭਾਬੀ ਗੱਲ ਸੁਣ, ਫੁੱਲਾਂ ਜਿਹਾ ਰੱਖਾਂਗੇ ਤੈਨੂੰ, ਸਾਡਾ ਛੱਡ ਦੇ, ਅਸੀਂ ਆਪੇ ਚੱਕ ਲਾਂਗੇ।
ਨਾ ਤੁਸੀਂ ਕਿੱਥੇ ਗਏ ਹੋਏ ਸੀ ਵੇ, ਮੈਨੂੰ ਐ ਦੱਸੋ ਕੀ ਕਰਨ?
ਅਸੀਂ ਤਾਂ ਖੇਤ ਗਏ ਸੀਗੇ ਮੱਦੀ, ਖੇਤ ਗਏ ਸੀ, ਦੱਸ ਇਹਨੂੰ ਇੰਟਰੋਡਕਸ਼ਨ ਦੇ, ਮੇਰਾ ਸਾਲਾ ਦੂਰ ਦੂਰ ਰਹਿੰਦਾ।
ਹੂੰ
ਨਾ ਹਾਂ ਐਨਕਾਂ ਕਿੱਥੋਂ ਲਾਈ ਫਿਰਦਾ ਸਿਖਰ ਦੁਪਹਿਰੇ ਤੂੰ?
ਇਹਦਾ ਮ- ਪਤਾ ਕੀ ਹੈ ਭਾਬੀ, ਵਿਟਾਮਿਨ ਡੀ ਮਿਲਦੀ ਹੈ ਸੂਰਜ ਤੋਂ, ਤੇ ਉਹ ਸਿੱਧੀ ਆਪਾਂ ਲੈਣਾ ਨਹੀਂ ਚਾਹੁੰਦੇ ਤੇ ਮਿੰਨੀ ਮਿੰਨੀ ਜੀ ਲੈਣੀ।
ਹਾਂ ਹਾਂ, ਇਹ ਕਹਿੰਦਾ ਕਿ ਮੈਨੂੰ ਸੀ ਮਿਲੇ।
ਹਾਂ
ਐ ਕਰ, ਤੂੰ ਤਾਂ ਉਹੀ ਜੰਮ ਪਿਆ ਇੱਥੇ, ਤੂੰ ਤਾਂ ਅੰਗਰੇਜ਼ਾਂ ਦੇ ਜੰਮਣਾ ਸੀ ਉੱਥੇ ਆ
ਹਾਂ
ਨਹੀਂ ਹੈ ਹੈ ਕੱਲ ਕਦਰ ਤਾਂ ਮੇਰੀ ਹੈ।
ਜਿਹੜੀ ਐ ਜੇ ਮਾਰਦਾਗਾ ਅੰਗਰੇਜ਼ੀ।
ਕਦਰ ਹੈਗੀ ਆ ਓਏ, ਓਏ ਮੋਹ ਪਿਆਰ ਦਾ ਤੁਹਾਡਾ ਭਰਜਾਈ ਦਾ ਬਹੁਤ।
ਹਾਂ ਕਮਾ ਕਮਾ ਕਮਾਨ ਰਿਕਾਰਡ ਵਾਲੇ ਨੇ ਵੀਜ਼ਾ ਭੇਜਿਆ ਸੀ।
ਹਾਂ ਕਮਾਨ ਰਿਕਾਰਡ ਵਾਲੇ ਸੁਣ ਲੈ ਇੱਕ ਗੱਲ ਹੋਰ ਆ, ਸਾਡੇ ਕੈਨੇਡਾ 'ਚ ਮਿੱਤਰ ਨੇ ਤੇਰੇ ਵਰਗੀ ਨਿਮਰਤ ਖੈਰਾ ਦਾ ਸਮ ਲੱਗੇ ਓਏ। ਮੈਂ ਤਾਂ ਕਿਹਾ ਸੀ ਉਹ ਇਹਨੂੰ ਗੱਗੀ ਨੂੰ, ਗਗਨ ਕਮਾਨ ਨੂੰ, ਮਾਂ ਗੱਗੀ, ਹਾਂ ਨਿੰਮੋ ਨੂੰ, ਨਿੰਮੋ ਦਾ ਸ਼ੋਅ ਲਵਾਉਣਗੇ ਹੁਣ।
ਉਹ ਆਪਣੀ ਨਿੰਮੋ,
ਮੈਂ ਆਖਿਆ ਹੀਗਾ ਮਾਂ ਨਾਲ ਮੇਰੇ ਲਈ ਭਰਜਾਈ ਦਾ ਲਵਾ ਦੇਣੇ ਹੈਗੇ।
ਨਿੰਮੋ ਆਪਣੀ
ਹੈਂ ਦੇਖਣਾ ਤੂੰ ਜਦੋਂ ਨਾਲ ਨੱਚੀ, ਉੱਤੋਂ ਦੀ ਨੋਟ ਡਿੱਗਣਗੇ ਤੇਰੇ, ਹੋ ਨੋਟ ਡਾਲਰ ਆ, ਡਾਲਰ ਡਿੱਗਣਗੇ ਤੇਰੇ ਉੱਤੋਂ ਦੀ।
ਪੰਪ ਦਿੰਦੇ ਨੇ ਰੁੜ ਜਾਣੇ। ਬੇ ਬਸ ਮੇਰੀ ਗੱਲ ਸੁਣ, ਨੋਟ ਕੀ ਦੇਖਣੇ ਨੇ ਆ?
ਹੈਂ ਹਾਂ
ਮੱਦੀ ਤਾਂ ਮੈਨੂੰ ਮਿੰਟ ਚ ਹੀ ਕਹਿ ਦਿੰਦਾਗਾ, ਮੈਂ ਤਾਂ ਜ਼ਮੀਨ ਸਾਰੀ ਗੁਰਦੁਆਰੇ ਦੇ ਨਾਂ ਕਰਾਉਂਗਾ। ਹਾਂ
ਗੁਰਦੁਆਰੇ ਦੇ ਨਾਮ ਨਹੀਂ।
ਤੇ ਤੇਰਾ ਵੀ ਕਰਾ ਦੇ ਭਰਜਾਈ ਹੁਣ ਫਿਰ ਬ- ਕਰਾਉਣ ਵਾਸਤੇ ਵੀ ਚੀਜ਼ ਜਿਗਰਾ ਜਿਗਰਾ।
ਹਾਂ ਜਿਗਰਾ ਚਾਹੀਦਾ ਇਹ ਪੂਈਏ।
ਹਾਂ ਤਾਂ ਵੀ ਪ- ਕਾਹਨੂੰ ਫਿਰਨਾ
ਕੋਈ ਇਹ ਕਰਵਾ ਸਕਦਾ ਹੈ।
ਨਾ ਮੈਂ ਤੈਨੂੰ ਰੋਟੀ ਨਹੀਂ ਬਣਾ ਕੇ ਦਿੰਦੀ ਕਿ ਮੈਂ ਤੈਨੂੰ ਕੱਪੜੇ ਨਹੀਂ ਧੋ ਕੇ ਦਿੰਦੀ?
ਬਸ ਆਇਆ ਵੀ ਤੂੰ ਥੋੜੀ ਲਿਮਟ ਤੋਂ ਬਾਹਰ ਚੱਲ ਪਾਣੀ
ਲੈ।
ਚੱਲ ਫੇਰ ਕੀ ਹੁੰਦਾਗਾ ਜੇ ਹੁਣ ਦਿਓਰ ਭਰਜਾਈ ਵਿੱਚ ਮਾੜੀ ਮੋਟੀ ਨੋਕ ਝੋਕ ਹੁੰਦੀ ਰਹਿੰਦੀ ਆ।
ਆ। ਹਾਂ ਨਾ ਨਾ ਦਿਓਰ ਭਰਜਾਈ ਚ ਤਾਂ ਨੋਕ ਝੋਕ ਆ ਗਈ, ਜਿਹੜੀ ਸਾਡੇ ਚ ਨੋਕ ਝੋਕ ਲਿਆਤੀ ਤੈਨੇ।
ਜਿੱਥੇ ਦੇਖ, ਜਿੱਥੇ ਜਿੱਥੇ ਤਾਰਾਂ ਹੁੰਦੀਆਂ ਨੇ ਦੋ, ਉੱਥੇ ਹੀ ਭਿੜ ਜਾਂਦੀਆਂ ਨੇ।
ਹਾਂ ਹਾਂ ਹਾਂ, ਤਾਰਾਂ ਦੇ ਪਟਾਕੇ ਵੀ ਪੈ ਜਾਂਦੇ ਨੇ।
ਦੇਖ, ਆਪਣੇ ਬੁੰਡੀ ਨੂੰ ਕੁਛ ਨਹੀਂ ਬੋਲਣਾ ਜ਼ਮੀਨ ਤੇ,
ਹਾਂ, ਜ਼ਮੀਨ ਤੇਰੀ। ਹਾਂ, ਬਸ ਮੇਰੇ ਕਣੀ ਨਾ ਕੁਛ ਕਹੀਂ।
ਬੁੰਡੀ ਨੂੰ ਨਹੀਂ ਬੋਲਣਾ ਕੁਛ।
ਹਾਂ
ਬੁੰਡੀ ਕਾ ਨਾਲੇ ਮਰੂਆ ਸਿਵੇ ਮੈਂ ਵੀ ਲੱਕੜਾਂ ਮੈਂ ਇੱਕੇ ਮੈਂ ਦੇ ਦਿਓ।
ਹਾਂ ਹਾਂ, ਇੱਧਰ ਹੋਣਾ ਕਿਤੇ ਸਿੰਘ ਆ ਆ ਜੀ।
ਪੁੰਡੀ ਮੇਰੀ ਗੱਲ ਸੁਣ, ਮੇਰੀ ਗੱਲ ਦਾ ਤੂੰ ਗੁੱਸਾ ਨਾ ਕਰਿਆ ਕਰ ਜਮਈ। ਇਹਨੂੰ ਸਮਝਾ ਦੇ, ਮੇਰਾ ਵਾਧਾ ਬਲੱਡ।
ਬਲੈਡ, ਮੇਰੀ ਗੱਲ ਸੁਣ ਲੈ, ਬਲੈਡ ਇਹਨੂੰ ਵੀ ਸਮਝਾ ਦੇ ਫਿਰ। ਓਏ ਮੇਰੀ ਬਾਂਟੀ ਡਾਕਟਰ ਤੋਂ ਗੋਲੀ ਚੜਦੇ ਆ ਸੰਗਰੂਰ ਵਾਲੇ ਤੋਂ। ਮੈਂ ਇੱਕ ਗੱਲ ਕਹਿਣਾ, ਉਹ ਕਹਿੰਦਾ ਹੀਗਾ ਦੌਰਾ ਜਿਹਾ ਪੈ ਗਈ ਮੇਰੇ ਆ ਪਿੱਛੇ ਹੀ ਜੇ। ਹੈਂ, ਦੱਸ ਦੇ ਇਹਨੂੰ, ਲੀਵਰ ਚ ਸੋਜਾ ਮੇਰੇ ਆ ਰਿਹਾ।
ਮੇਰੀ
ਮੈਂ ਗਲ ਪੈ ਜੂਗਾ ਭਾਬੀ ਤੇਰੇ ਕਦੇ, ਦੇਖ ਲੈ, ਮਰ ਕੇ ਵਿੱਚ ਬੋਲੂਗਾ ਤੇਰੇ, ਕੋਈ ਫਾਇਦਾ ਨਹੀਂ।
ਬੇ ਮੇਰੀ ਗੱਲ ਸੁਣ। ਹੈਂ, ਚੱਲ ਕੋਈ ਨਾ ਤੂੰ ਬੋਲ ਲਈ।
ਹਾਂ ਹਾਂ
ਮੇਰੀ ਗੱਲ ਸੁਣ, ਤੂੰ ਮੇਰੇ ਵਿੱਚ ਬੋਲ ਲਈ, ਗੁੱਸਾ ਨਾ ਕਰ।
ਹਾਂ, ਪਰ ਮੈਂ ਤੈਨੂੰ ਆਹ ਗੱਲ ਕਹਿਣਾ, ਜਿਹੜਾ ਪਿਆਰ ਤੇਰੇ ਲਈ ਇਹ ਚੱਕੀ ਫਿਰਦਾ, ਐਡਾ ਤੇਰੇ ਘਰ ਵਾਲਾ ਨਹੀਂ।
ਤੂੰ ਮੇਰਾ ਗੁੱਸਾ ਨਾ ਕਰਿਆ ਕਰ। ਦੇਖ
ਜਿੱਥੇ ਤੇਰੇ ਘਰ ਵਾਲਾ ਨਹੀਂ ਖੜ ਸਕਦਾ, ਉੱਥੇ ਹੀ ਖੜ ਜੂਗਾ ਬਾਈ, ਜਿੱਥੇ ਤੇਰੇ ਘਰ ਵਾਲਾ ਨਹੀਂ ਖੜ ਸਕਦਾ।
ਬੇ ਮੇਰੀ ਗੱਲ ਸੁਣੋ।
ਵਿਆਹ ਨਹੀਂ ਕਰਾਂਦਾ ਹੀ ਸਾਰੀ ਉਮਰ
ਹਾਂ
ਸਾਰੀ ਉਮਰ ਤੇਰੇ ਪਿੱਛੇ ਮਰ ਜੂਗਾ, ਜਾਂ ਤਾਂ ਛੜਾ ਮਰ ਜੂਗਾ, ਜਾਂ ਕਹਿੰਦਾ ਮੈਂ ਤਾਂ ਮੇਰੀ ਭਾਬੀ ਹੈ ਮੇਰੇ ਤਾਂ ਬਸ।
ਕਰਾਉਂਦਾ ਨਹੀਂ।
ਬੇ ਇਹ ਕਿਹੋ ਜਿਹੀਆਂ ਗੱਲਾਂ ਕਰਦੇ ਆ ਤੁਸੀਂ?
ਬਸ ਇਹਦੇ ਨਾਲ।
ਗੱਲਾਂ ਕੁਛ ਨਹੀਂ ਕਰਦੇ, ਬਸ ਉਹ ਕਹਿਣਾ ਵੀ ਦਿਓਰ ਭਰਜਾਈ ਦਾ
ਹਾਂ
ਹਾਂ ਹਾਂ,
ਰਿਸ਼ਤਾ। ਬ- ਗ- ਗੱਲ ਕੀ ਕਰਨੀ ਹੈ, ਗਲਤ ਗੁਲਤ ਨਹੀਂ ਹੈਗੇ ਅਸੀਂ, ਐ ਨਾ ਸਮਝੀ।
ਜਿਵੇਂ
ਗਲਤ ਗੁਲਤ ਦਾ ਇਹ ਜਿਹਾ ਕੰਮ ਅਸੀਂ ਉਹੀ ਨਹੀਂ ਕਰਿਆ ਕਦੇ ਜ਼ਿੰਦਗੀ 'ਚ। ਸੱਚ ਕਹਿਣਾ, ਸੁੱਖੀ ਰਹਿਣਾ, ਡਾਡੇ ਨੂੰ ਜਾਣ ਦੇਣ।
ਡਾਡੇ ਨੂੰ ਜਾਣ ਦੇਣੀ ਹੈ ਜੀ।
ਹਾਂ,
ਜਿਵੇਂ ਉਹ ਕਹਿੰਦਾ ਸੀਗਾ ਅੱਠ ਕਿੱਲਿਆਂ ਦਾ ਮਾਮਲਾ, ਬੰਦਾ ਦਾ ਗੇਮ ਪਾਉਣੀ। ਹਾਂ ਹਾਂ ਦੇਖ ਮੈਂ ਕੁਛ ਕਹਿਣੀ ਆ ਕਿ ਤੈਨੂੰ, ਤੂੰ ਤਾਂ ਮੇਰਾ ਲਾਡਲਾ ਦਿਓਰ ਆ, ਮੈਂ ਤਾਂ ਤੇਰੇ ਨਾਲ ਕਦੇ ਉਹੀ ਨਹੀਂ ਲੜ ਕੇ ਦੇਖਦੀ।
ਐ ਤਾਂ ਬਸ ਚੱਲ ਕੋਈ ਨਹੀਂ, ਆਇਆ ਕੰਮ ਧੰਦਾ ਕਰ ਲਈਏ ਫਿਰ, ਇਹ ਕੰਮ ਧੰਦੇ ਜੋਗਾ ਨਹੀਂ ਰਹਿਣਾ।
ਬਸ ਕਦੇ ਕਦੇ ਹਨਾ, ਕਦੇ ਕਦੇ। ਹਾਂ ਐ ਕਰ ਲੋ, ਕੰਮ ਧੰਦੇ ਕਰ ਲੋ ਤੁਸੀਂ,
ਹਾਂ ਹਾਂ,
ਚੱਲ ਆਪਾਂ
ਮੈਂ ਤੁਹਾਡੇ ਵਾਸਤੇ।
ਜੇ ਕੋਈ ਹੋਈ ਗੱਲ, ਕੈਨੇਡਾ ਕਨੂਡਾ ਭੇਜਣਾ ਹੋਇਆ ਤਾਂ ਦੱਸ ਦੀ, ਨਿਮਰਤ ਖੈਰਾ ਨਾਲ ਤੇਰਾ ਲਵਾ ਦਾਂਗੇ ਆਪਾਂ, ਗਗਨ ਕਮਾਨ ਨਾਲ ਕਰ ਲਾਂਗੇ ਗੱਲ।
ਹਾਂ ਹਾਂ ਚੱਲ ਛੱਡ ਪਰੇ, ਮੈਂ ਤਾਂ ਇੱਥੇ ਹੀ ਠੀਕ ਆ।
ਹਾਂ
ਮੇਰਾ ਜਦੋਂ ਪਰਿਵਾਰ ਇੱਥੇ ਆ, ਫਿਰ ਮੈਂ ਕੀ ਕਰਨਾ?
ਉਹ ਭਾਬੀ ਇੱਕ ਗੱਲ ਕਵਾਂ, ਗੱਲ ਕਵਾਂ ਇੱਕ ਗੱਲ, ਗੁੱਸਾ ਤਾਂ ਨਹੀਂ ਕਰਦਾ ਮੱਦੀ ਓਏ?
ਹਾਂ
ਨਾ
ਹਾਏ ਭਾਬੀ ਕਿ ਲੱਗਦੀ ਤਾਂ ਸਰੇ ਦੀ ਪਟੋਲਾ ਓਏ।
ਉਹ ਚੱਲ ਐ ਐ ਹਾਂ,
ਆ ਦੇਖ, ਚੱਲ ਕਰ ਲਾ ਕਰ ਲਾ ਮਖੌਲ, ਕੋਈ ਨਾ ਤੂੰ ਪੁੰਡੀ, ਤੂੰ ਮਖੌਲ ਕਰ ਲਾ, ਮੈਂ ਤਾਂ ਤੇਰੀ ਭਾਬੀ ਲੱਗਦੀ ਆ।
ਪਤਾ ਹੈ ਪਤਾ ਹੈ ਮੈਂ ਤਾਂ ਐਂ ਕਹਿਣਾ ਕਿ ਆਪਾਂ ਦੋਨੇ ਜਣੇ ਵਗ ਜਾਣਾ ਘਮਾਣ ਰਿਕਾਰਡ ਵਾਲਿਆਂ ਕੋਲ ਹੀ, ਦੋਨੇ ਵਗ ਹਾਂ ਹਾਂ, ਦੋਨੇ ਗਾਣੇ ਲਾਵਾਂਗੇ।
ਚੱਲੀਏ ਫਿਰ, ਐ ਮਾਈਕ ਫੜ ਕੇ ਆਪਾਂ ਐ ਗਾਣਾ ਗਾਇਆ ਕਰਾਂਗੇ, ਪਹਿਲੇ ਲਲਕਾਰੇ ਨਾਲ ਮੈਂ ਡਰ ਗਈ।
ਉਹ ਦੂਜੇ ਲਲਕਾਰੇ ਨਾ ਮੈਂ ਡਰ ਗਿਆ।
ਲੈ ਵੇ ਐ ਥੋੜੀ ਕਹਿੰਦੇ ਹੁੰਦੇ ਨੇ
ਹੋਰ
ਤੀਜੇ ਲਲਕਾਰੇ ਨਾਲ ਅੰਦਰ ਵੜ ਗਈ।
ਉਹ ਤਾਂ, ਨਾ ਐ ਕਹਿੰਦੇ ਹੁੰਦੇ ਆ, ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ, ਤੀਜੇ ਖੜ ਜਾ ਵੇ ਤੁਸੀਂ ਨੱਚੋ, ਮੈਂ ਗਾਣਾ ਗਾਉਣੀ ਆ।
ਹੈ, ਚੱਲ ਕੋਈ ਨਹੀਂ, ਤੂੰ ਐ, ਮੈਂ ਤੈਨੂੰ ਐ ਕਹਿਣਾ, ਤੂੰ ਇਹਨੂੰ ਵਿਚਾਰੇ ਇਹਨੂੰ ਨਾ ਨਾ ਇਹਨੂੰ
ਹੈ ਤੀਜੇ ਲਲਕਾਰੇ ਨਾਲ ਨੌ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ ਫਿਰਦਾ ਸ਼ਰਾਬ ਨਾਲ ਰੱਜਿਆ।
ਨੀ ਪੱਟੂ ਫਿਰਦਾ ਫਿਰਦਾ ਸ਼ਰਾਬ ਨਾਲ ਰੱਜਿਆ, ਨੀ ਪੱਟੂ ਫਿਰਦਾ।
ਵੇ ਪੁੱਠੇ ਕੰਮ ਕਰਦਾ ਵੇ, ਵੇ ਵੇ ਤੇਰੀ ਸੱਟ ਨੂੰ, ਵੇ ਤੇਰਾ ਬੇੜਾ ਸੱਚ ਵੇ।
ਓਏ ਓਏ, ਸੱਟ ਮਾਰੂ, ਸੱਟ ਮਾਰੂ, ਸੱਟ ਮਾਰੂ, ਸੱਟ ਮਾਰੂ ਮੱਦੀ।
ਨਾਲੇ ਇਹਨੂੰ ਪਤਾਗਾ ਵੀ ਇਹ ਨਹੀਂ ਹੱਥ ਧਰਾਉਂਦੀ।
ਵਾਹ ਵਾਹ ਹਾਏ
ਮਰਾਤੇ ਸੀ।
ਦੇਖ ਕਾਲ ਲਾ ਲਿਆ ਕਰਾਂਗੇ ਨਾ ਸੌ। ਵੇ ਪੁੰਡੀ, ਵੇ ਵੇ ਪੁੰਡੀ, ਵੇ ਕੀ ਹੋ ਗਿਆ?
ਇਹ ਨਹੀਂ, ਇਹ ਤਾਂ ਦੌਰਾ ਪੈ ਗਿਆ।
ਵੇ ਪੁੰਡੀ ਕੀ ਹੋ ਗਿਆ? ਵੇ ਕੋਈ ਨਾ ਕੋਈ ਨਾ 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 ਕੁਛ ਨੀ।
ਨਾ ਮੈਂ ਤਾਂ ਪਾਈ ਗਿਆ ਸੀਗਾ ਓਏ, ਮੇਰੇ ਤਾਂ ਜਿੰਦ ਜਾਨ ਬਾਗੀ ਸੀ ਓਏ।
ਚੰਗਾ ਇੱਧਰ ਮੇਰੀ ਗੱਲ ਸੁਣ, ਚੱਲ ਛੱਡ, ਤੇਰੀ ਭਰਜਾਈ ਗਾਣਾ ਤਾਂ ਵਧੀਆ ਗਾ ਲੈਂਦੀ ਆ।
ਨਾ ਆਪਦੀ ਭੈਣ ਕਢਾ ਦੇ ਤੂੰ, ਆਪਦੀ ਭੈਣ ਮਰਾ ਦੇ।
ਧਰਮਰਾਜ ਆ ਗਏ ਸੀ, ਜਮੀ ਲਵੇ ਆ ਗਏ
ਚੱਲ ਮੈਂ ਮੈਂ ਤਾਂ ਜਾਨੀ ਆ, ਫਿਰ ਤੂੰ ਤਾਂ ਮੇਰੀ ਗੱਲ ਹੀ ਨਹੀਂ ਸੁਣਦੇ। ਆਪਦੇ ਕੱਖ ਪੰਡੇ ਜੇ ਪਾ ਕੇ ਆ ਜੇ ਉਧਰ ਆ, ਨਾਲੇ ਐਂ ਕਰ ਐਂ ਕਰ ਆ ਦੇ ਔਰ ਮੇਰੀ ਗੱਲ ਸੁਣ,
ਠੀਕ ਹੈ ਜੀ। ਭਰਾ
ਹਾਏ
ਆ ਗੋਹਾ ਹਟਾ ਦੇ, ਦੇਖ ਲੈ ਉਹ ਵਿੱਚ ਹੀ ਉਹ ਬਾਥਰੂਮ ਕਰਕੇ ਗੋਹਾ ਘੋਲੀ ਜਾਂਦੀਆਂ ਨੇ।
ਜਦ ਜਦ ਤੂੰ ਐ ਪਿਆਰ ਦੇ ਨਾਲ ਬੋਲਦੀ ਨਾ, ਜੋ ਹੈ ਕਿ ਮੈਂ ਜੋ ਮਰਜ਼ੀ ਕਰਵਾ ਦੇਂਗੇ।
ਹਾਂ ਆ ਜਾ, ਕਰਦੇ ਕਰਦੇ ਕਰਦੇ
ਹਾਂ,
ਓਏ ਚੱਲ ਚੰਗਾ ਭਰਜਾਈ, ਬਾਏ, ਓਕੇ ਟਾਟਾ।
ਕੋਈ ਨਹੀਂ, ਅੱਠ ਕਿੱਲਿਆਂ ਦਾ। ਚੰਗਾ ਬਾਏ ਬਾਏ ਪੁੰਡੀ, ਆ ਜਿਓ ਵੇ ਬਾਏ ਨੂੰ ਕਿਹੜਾ ਮੈਂ ਕੈਨੇਡਾ ਵਾਲੀ ਫਲਾਈਟ ਚੱਲੀ ਆ, ਉਧਰ ਆ ਜਿਓ।
ਚੰਗਾ ਚੰਗਾ ਬਾਗ ਜਾ।
Good evening.
ਆਹੋ, ਵੈਰੀ ਗੁੱਡ ਈਵਨਿੰਗ।
ਹਾਏ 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 ਮੱਦੀ ਓਏ, ਹਾਏ ਓਏ ਬੰਟੀ ਦੇ ਜਾਣਾ ਪਊਗਾ ਉਹ ਦੁਬਾਰੇ।
ਹਾਂ, ਉਹ ਧਰਮਰਾਜ ਦੇ ਦਰਸ਼ਨ ਹੋ ਗਏ ਸੀ ਓਏ।
ਹਾਏ ਓਏ ਖੁਸ਼ੀ ਵਾਲੀ ਗੱਡੀ ਮੰਗਾ ਲਾ ਟਵੈਰਾ।
ਮੰਗਾਉਣਾ ਮੈਨੂੰ ਤਾਂ ਧਰਮਰਾਜ ਦੇ ਦਰਸ਼ਨ ਹੋ ਗਏ ਸਿੱਧੇ।
ਹਾਏ ਮੇਰਾ ਸਾਲਿਆ ਬਚ ਗਿਆ, ਜੇ ਕਿਤੇ ਮੈਂ ਇਸ ਤੈਨੂੰ ਮੈਂ ਇਸ ਚੜ ਜਾਂਦੀ ਓਏ ਔਖਾ ਹੋ
ਤੂੰ ਤਾਂ ਕੱਲਾ ਰਹਿ ਜਾਂਦਾ ਵੇ ਸੱਜਣਾ।
ਜਾਂਦਾ। ਚੱਲ ਕੋਈ ਨੀ, ਰੋ ਨਾ, ਹੌਸਲਾ ਰੱਖ। ਹਾਏ ਚੱਲ ਕੱਖ ਕੁੱਖ ਪਾਲਾ ਹੁਣ ਆਪਦੀ ਭੈਣ ਕਢਾਵੇ ਜਿਹੜਾ ਕੁਛ ਹੋ ਗਿਆ ਹੋ ਗਿਆ।
ਚੱਲ।
ਕਿੱਥੇ ਵੀ ਐ ਕਿੱਥੇ?
ਨਾ ਮੈਨੂੰ ਦੱਸ ਦੇ ਕੀ ਲੱਭਦਾ ਇੱਥੇ ਕਰੋਲੇ ਦੇਈ ਜਾਨਾ
ਉਹ ਤੇਰੀ ਮਾਂ ਦਾ ਮਕਲਾਬਾ ਲੱਭਦਾ, ਸਪਰੇਅ ਲੱਭਦਾ ਦੀ ਮੰਨ ਲਈ।
ਮਰਨ ਲਈ?
ਹੋਰ ਓਏ ਆਪਣੇ ਵਾਲੇ ਮੱਦੀ ਨੇ ਕਾਂਡ ਕਰਤਾ,
ਕਿਉਂ ਕੀ ਹੋ ਗਿਆ? ਮੱਦੀ ਨੇ ਕੀ ਕਰਤਾ ਵੇ?
ਉਹ ਕੁੜੀ ਛੇੜਤੀ ਉੱਥੇ ਖੇਤਾਂ 'ਚ।
ਹਾਏ ਮੈਂ ਮਰ ਜਾ, ਮੱਦੀ ਨੇ ਸਹੁੰ ਖਾ ਤਾ ਮੇਰੀ।
ਹੋਰ ਸੌਂ ਲੱਗੇ ਤੇਰੀ। ਹੁਣ ਤੂੰ ਮੈਨੂੰ ਐ ਦੱਸ ਮੈਂ ਕੀ ਕਰਾਂ ਹੁਣ? ਮੈਂ ਸਪਰੇਅ ਪੀ ਕੇ ਮਰੂੰਗਾ, ਹੋਰ ਕੀ ਕਰੂੰਗਾ? ਲਾਂਬਾ ਕੱਟੂਗਾ।
ਤੇਰਾ ਦਿਮਾਗ ਠੀਕ ਆ ਨਾ?
ਕਿਉਂ?
ਤੀਵੀਂ ਮੱਦੀ ਨੇ ਛੇੜੀ, ਤੂੰ ਐਵੇਂ ਖਾਮ ਖਾ।
ਫਿਰ ਆਪਣੇ ਘਰੇ ਤਾਂ ਲੰਬਾ ਆਊਗਾ ਨਾ,
ਲਾਂਬਾ ਆਇਆ ਤਾਂ ਨਹੀਂ ਹਜੇ?
ਆਊਗਾ ਤਾਂ ਹੈਗਾ, ਫਿਰ ਮੇਰੀ ਮੇਰੇ ਤਾਂ ਪੱਟਣਗੇ ਆ ਕੇ।
ਐ ਕਰ ਮੈਨੂੰ ਵੀ ਨਾਲ ਹੀ ਦੇ ਦੇ, ਮੈਨੂੰ ਵੀ ਬੁਲਾ ਲਾ ਨਾਲ, ਮੈਨੂੰ ਵੀ ਮਾਰ ਲਾ।
ਓਏ ਹੁਣ ਤੂੰ ਐ ਤਾਂ ਦੱਸ ਦੇ ਕੀ ਕਰਾਂ ਮੈਂ?
ਮੱਦੀ ਨੇ ਛੇੜੀ ਆ ਤੀਵੀਂ, ਮੱਦੀ ਆਪੀ ਛਿੱਤਰ ਖਾ ਕੇ ਬੈਠੂ।
ਹਾਂ
ਆਪਾਂ ਤਾਂ ਕਹਿ ਦਾਂਗੇ ਸਾਨੂੰ ਨਹੀਂ ਪਤਾ, ਸਾਡੇ ਬੰਨੀਓ ਤਲਵਾਰ ਸਾ, ਅਸੀਂ ਤਾਂ ਕੱਢਿਆ ਹੋਇਆ ਘਰੋਂ।
ਫਿਰ ਮੇ ਫਿਰ ਮੇਰੀ ਨਾਲ ਗੱਲ ਆਵੇ ਕਿਤੇ।
ਲੈ ਦੱਸ ਤੇਰੇ ਤੇ ਕਿਵੇਂ ਆ ਜੂਗੀ, ਤੂੰ ਛੇੜੀ ਆ।
ਮੈਂ ਤਾਂ ਨਹੀਂ ਛੇੜੀ, ਮੱਦੀ ਨੇ ਛੇੜੀ ਤਾਂ।
ਜਿਹੜੇ ਹਿਸਾਬ ਨਾਲ ਤੂੰ ਦਵਾਈ ਚੱਕਦਾ, ਮੈਨੂੰ ਤਾਂ ਐਂ ਲੱਗਦਾ ਮੱਦੀ ਨੇ ਕਾਹਨੂੰ ਛੇੜੀ ਆ, ਤੀਵੀਂ ਤਾਂ ਤੂੰ ਛੇੜ ਕੇ ਆਇਆ ਹੋਵੇਂਗਾ। ਵੇ ਪੁੰਡੀ
ਉਹ ਟੋਕਰਾ ਦੇਖ ਲਈ ਆ ਭਾਬੀ।
ਇੱਧਰ ਗੱਲ ਦੱਸ ਵੇ ਮੈਨੂੰ, ਤੂੰ ਕਿਹਦੀ ਤੀਵੀਂ ਛੇੜ ਕੇ ਆਏ ਹੋ ਵੇ?
ਹਾਂ ਕੌਣ ਕਿਹੜਾ ਭੈਣ ਦਾ ਖਸਮ ਕਹਿੰਦਾ ਤੀਵੀਂ ਛੱਡਿਆ ਮੈਨੂੰ ਮੇਰੇ ਸਾਹਮਣੇ ਲਿਆ, ਕਿਹੜਾ ਭੈਣ ਦਾ ਚਾਰ ਕਹਿੰਦਾ ਮੈਨੂੰ ਤੀਵੀਂ ਛੱਡਿਆ, ਮੈਨੂੰ
ਲੈ
ਆ ਭੈਣ ਦਾ ਖਸਮ
ਟੋਕਰਾ ਦੇ।
ਓਏ ਓਏ ਤੂੰ ਸੁਣ, ਖੇਤ
ਆ ਕਹਿੰਦਾ ਤੈਨੂੰ ਆ ਸਾਡੇ ਵਾਲਾ
ਹਾਏ ਓਏ ਕਿਹੜੇ ਛੱਡਿਆ, ਕਿਹਨੇ ਛੱਡਿਆ?
ਖੇਤ 'ਚ ਛੇੜੀ ਨਹੀਂ, ਮੈਨੂੰ ਲਾਂਬਾ ਹੈ ਯਾਰ ਕਿਸੇ ਦਾ।
ਮੱਦੀ ਨੇ।
ਉਹ ਜਾਂਦੀ ਸੀ ਆ ਮੱਦੀ ਨੇ,
ਫਿਰ ਮੱਦੀ ਨੇ ਛੱਡਣੀ, ਮੈਨੇ ਥੋੜੀ।
ਨਾ ਉਹ ਤਾਂ ਤੂੰ ਮੱਦੀ ਦਾ ਪਰਛਾਵਾਂ ਬਣ ਕੇ ਰਹਿਣਾ।
ਫਿਰ ਅਸੀਂ ਨੇ ਯਾਰ ਜਦੋਂ ਸਾਬਤ ਕਰੇ ਯਾਰ ਬੰਦਾ ਮੂਹਰੇ ਆਵੇ ਯਾਰ।
ਲੈ ਆ ਦੇਖ ਲੈ
ਹਜੇ ਮੇਰੇ ਅੱਖਾਂ ਦੇ ਸਾਹਮਣੇ ਛੇੜ
ਓਏ ਯਾਰ ਬਾਈ
ਵੇ ਪੁੰਡੀ, ਇਹ ਤਾਂ ਸਪਰੇਅ ਪੀਣ ਲੱਗਿਆ ਸੀ, ਮੈਨੂੰ ਰੰਡੀ ਕਰਨ ਲੱਗਿਆ ਸੀ, ਰੰਡੀ।
ਲੱਗ ਰਿਹਾ ਯਾਰ, ਤੂੰ ਕਿਉਂ?
ਰੰਡੀ ਐ ਨਹੀਂ ਪਤਾ ਅਗਲੀ ਕੋਈ ਹੋਰ ਹੋਵੇ ਉਹਦੇ ਪਿੱਛੇ ਪੀਂਦਾ ਹੋਵੇ, ਮੈਨੂੰ ਕੀ ਪਤਾ ਨਾ ਬਾਈ।
ਆ ਸੁਣ ਲੈ ਸੁਣ ਲੈ,
ਤੁਹਾਡੇ ਘਰ ਦਾ ਮਾਮਲਾ ਬਾਈ, ਮੈਨੂੰ ਨਾ ਵਿੱਚ ਵੜਿਆ ਕਰੋ।
ਆ ਸੁਣ ਲੈ।
ਹਾਂ ਓਏ ਬ- ਬਸ ਰਹਿਣ ਦੇ ਓਏ ਕਾਣਾ, ਤੂੰ ਕਿਹੜਾ ਬੋਤਲ ਨੂੰ ਮਰਦਾ?
ਅੱਛਾ ਮੈਂ ਫਿਰਦਾ ਸੀ ਕਿਸੇ ਹੋਰ ਪਿੱਛੇ।
ਤੀਵੇਂ ਤੋਂ ਪਹਿਲਾਂ ਨੇ ਰਹੀਆਂ ਨਹੀਂ ਸਾਰੇ ਪੜਦੇ ਨੇ ਮੇਰੇ ਕੋਲ।
ਉਹ ਮੈਂ ਮਰ ਜਾ ਨੀ, ਐਡਾ ਧੋਖਾ।
ਭਾਬੀ ਟੋਕਰਾ ਦੇ ਦੇ ਭਾਬੀ ਮੈਨੂੰ, ਆਪਦਾ ਰੰਡੀ ਰੋਣਾ ਬਾਅਦ ਚ ਪਾਲਿਓ।
ਅੱਗ ਲੱਗੇ ਵੇ ਤੇਰੇ ਟੋਕਰੇ ਨੂੰ, ਮੈਨੂੰ ਨਹੀਂ ਪਤਾ ਕਿੱਥੇ ਆ ਟੋਕਰਾ।
ਉਹ ਉਹ
ਇੱਧਰ ਤੂੰ ਮੇਰੀ ਜ਼ਿੰਦਗੀ ਤੇ ਗ੍ਰਹਿਣ ਲਾਤਾ।
ਉਹ ਤੁਸੀਂ ਟੋਕਰੇ ਨੂੰ ਰਹਿਣ ਦਿਓ, ਮੈਨੂੰ ਸਪਰੇਅ ਦੇ ਦਿਓ ਯਾਰ।
ਉਹ ਇਹਨੂੰ ਭੈਣ ਕਢਾਵੇ ਹੋਰ ਤਾਂ ਮੈਂ ਪਹਿਲਾਂ ਇਹਨੂੰ ਸਪਰੇਅ ਪੜਿਆ। ਲੈ ਚੱਕ
ਆ ਪੀ ਲੈ, ਪੀ ਲੈ ਹੁਣ ਸਪਰੇਅ ਪੀ ਲੈ।
ਲੈ ਪੀ ਪੀ।
ਓਏ ਮੈਂ ਨਹੀਂ ਪੀਣੀ, ਮੈਂ ਤਾਂ ਮਜ਼ਾਕ ਕਰਦਾ ਸੀ। ਉਹ ਮੈਂ ਤਾਂ ਮਜ਼ਾਕ ਕਰਦਾ ਸੀ।
ਮੇਰਾ ਸਾਲਾ ਤੀਵੇਂ ਨੂੰ ਡਰਾਉਂਦਾ ਉਰੇ। ਮੈਂ ਚਾਚੇ ਦੇ ਮੂੰਹ ਨੂੰ ਚੁੱਪਾਂਗਾ, ਮੈਂ ਹੈਗੀ ਸੀਰੀਆਂ, ਮੇਰੀ ਲਿਮਟ ਨਹੀਂ ਹੈਗੀ ਇਹਨਾਂ ਬੋਲਣ ਦੀ।
ਨਾ ਮੈਨੂੰ ਹੀ ਡਰਾਈ ਜਾਨਾ, ਸਪਰੇਅ ਪੀਣੀ ਆ ਹੁਣ ਪੀ ਲੈ, ਕੱਢ ਜਿਗਰਾ।
ਆਪਦੇ ਆਪ ਬੁਲਾ ਲੈਣਾ ਤੁਸੀਂ, ਮੇਰੀ ਲਿਮਟ ਨਹੀਂ ਹੈਗੀ ਬਾਈ। ਮੇਰਾ ਢਿੱਡ ਮੱਚਦਾ, ਮੈਂ ਘਰ ਬੰਨਿਆਗਾ ਮੇਰੇ ਨਾਲ ਤੁਹਾਡੇ ਨਾਲ ਲੱਗ ਕੇ, ਤੁਹਾਡੇ ਘਰ ਦਾ ਮੈਂਬਰ ਬਣ ਕੇ ਰਿਹਾ ਮੈਂ ਕਦੇ ਸੀਰੀ ਦਾ ਮੈਂ ਸਮਝਿਆ ਨਹੀਂ।
ਪੁੰਡੀ ਵੇ ਪੁੰਡੀ, ਮੈਨੂੰ ਦੱਸੀ ਮੜ ਜਾ, ਤੂੰ ਕਹਿੰਦਾ ਸੀ ਇਹਨੂੰ ਤੇ ਤੋਂ ਪਹਿਲਾਂ ਵਾਲੀਆਂ ਤੀਵੀਆਂ ਨੀ ਸਾਂਭੀਆਂ ਗਈਆਂ।
ਓਏ ਇਹ ਤੋਂ ਨਹੀਂ ਸਮਝਿਆ, ਉਹ ਤਾਂ ਅਗਲੇ ਸਮਝ ਨੂੰ ਤਿਆਰ ਸੀ।
ਬੇ ਕਿਹੜੀਆਂ ਸੀ ਕੰਜਰਾ, ਮੈਨੂੰ ਤਾਂ ਤੂੰ ਫੱਟਤਾ ਨਾ ਮੇਰਾ ਘਰ, ਮੇਰਾ ਤਾਂ ਸਾਰਾ ਕੁਝ ਹੀ ਰੋਲ।
ਉਹ ਯਾਰ ਡੇਢ ਭਾਬੀ ਗੱਲ ਸੁਣ ਲੈ ਮੇਰੀ ਇੱਕ, ਘਰ ਪੱਟਣ ਵਾਲੀ ਗੱਲ ਕੋਈ ਨਹੀਂ। ਮੈਂ ਗੱਲ ਉਹ ਕਹਿਣਾ ਵੀ ਪੁਰਾਣੀ ਹੈਗੀ, ਪਰ ਪਹਿਲਾਂ ਕਿਹੜੇ ਨੇ ਵਿਆਹ ਤੋਂ ਪਹਿਲਾਂ ਕੀ ਨਹੀਂ ਕਰਿਆ, ਤੈਨੇ ਕਿਹੜਾ ਕੁਛ ਕਰਿਆ ਨਹੀਂ ਹੋਣਾ ਹੈ।
ਬੇ ਤੂੰ ਕਿਵੇਂ ਬੋਲਦਾ?
ਤੂੰ ਟੋਕਰਾ ਦੇ ਟੋਕਰਾ।
ਨਾ ਮੈਨੂੰ ਕਿੱਥੇ ਦੇਖ ਲਿਆ ਤੂੰ, ਸਾਬਤ ਕਰ।
ਉਹ ਫਿਰ ਮੈਂ ਤੈਨੂੰ ਕਹਿਣਾਗਾ ਵੀ ਭਾਈ
ਤੂੰ ਮੇਰੇ ਵਾਲੀ ਵੀ ਸਾਬਤ ਕਰ ਵੀ ਕਿੱਥੇ ਦੇਖਿਆ ਮੈਂ।
ਤੂੰ ਰਹਿਣ ਦੇ, ਰਹਿਣ ਦੇ, ਰਹਿਣ ਦੇ ਤੂੰ, ਮੈਂ ਸਾਬਤ ਕਰਨ ਕਰ ਰਿਹਾ ਹਾਂ।
ਤੂੰ ਚੁੱਪ ਕਰ ਜਾ, ਸਾਰਾ ਕੁਝ ਪਤਾ ਹੋਊ ਉਹਨੂੰ ਤਾਂ ਬੋਲਦਾ ਉਹ।
ਹਾਂ ਤੇਰਾ ਵੀ ਮੈਨੂੰ ਮੈਂ ਕਹਿਣਾ ਵੀ ਭਾਬੀ ਸਾਰਿਆਂ ਦਾ ਹੁੰਦਾ ਮੈਂ
ਕੀ ਪਤਾ ਵੇ ਤੈਨੂੰ, ਬੋਲ।
ਓਏ ਯਾਰ ਹੁਣ ਚੱਲ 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 ਤੂੰ ਤਾਂ ਯਾਰ ਮੇਰੇ ਮਗਰ ਪੈ ਗਈ ਯਾਰ, ਲੜਾਈ ਕਿਸੇ ਹੋਰ ਨਾਲ ਗੱਲ ਮੇਰੇ ਪੈ ਗਈ ਯਾਰ।
ਨਾ ਮੈਨੂੰ ਦੱਸ ਪਹਿਲਾਂ, ਮੈਨੂੰ ਕਿਵੇਂ ਬੋਲਦਾ ਤੂੰ, ਕਿਵੇਂ ਕਹਿਣਾ ਭਾਬੀ ਮੈਨੂੰ ਤੇਰਾ ਪਤਾ।
ਓਏ ਉਹ ਕਹਿਣਾ ਵੀ ਵਿਆਹ ਤੋਂ ਪਹਿਲਾਂ ਹਰੇਕ ਦੀ ਗੱਲਬਾਤ।
ਨਾ ਮੈਂ ਨਹੀਂ ਇਹੋ ਜਿਹੇ ਕੰਮ ਨੂੰ ਕਦੇ ਅਮ, ਲੱਤ ਮਾਰਦੀ। ਹੋਰ ਸੁਣੇਗਾ ਮੇਰੇ ਤੋਂ ਕੁਛ?
ਓਏ ਮੇਰੀ ਗੱਲ ਸੁਣ ਲੈ ਯਾਰ, ਪਰਿਵਾਰਾਂ ਵਾਲੇ ਆਪਾਂ ਮਾੜਾ ਮੋਟਾ ਸੰਗ ਸ਼ਰਮ ਕਰ ਲਿਆ ਕਰੋ, ਅੱਗੇ ਨਾ ਵਧਿਆ ਕਰ ਤੂੰ।
ਤੂੰ ਨਾ ਵਧਿਆ ਕਰ, ਤੂੰ ਜਾ ਟੋਕਰਾ ਲੈ ਕੇ, ਇਹਦੀ ਖਬਰ ਤਾਂ ਮੈਂ ਲੈਣੀ ਆ।
ਟੋਕਰਾ ਦੇ ਤਾਂ ਦੇ ਭਣੋਈਏ ਨੂੰ ਫੇਰੇ ਲੈ ਕੇ ਜਾਊ।
ਵੇ ਉਧਰ ਪਿਆ, ਉਧਰ ਬਾਹਰੇ ਪਿਆ, ਉਧਰ ਬਾਹਰੇ ਪਿਆ, ਲੈ ਜਾ ਲੈ ਜਾ।
ਨਾਲੇ ਤੈਨੂੰ ਗੱਲ ਕਹਿਤੀ ਉਹ ਮੈਂ ਮੈਂ ਤੈਨੂੰ ਮੈਂ ਚਾਚੇ ਮੂੰਹ ਨੂੰ ਚੁੱਪਾਂਗਾ ਮੈਂ, ਨਹੀਂ ਮੈਂ ਸੀਰੀ ਸੂਰੀ ਨਾ ਸਮਝੀ ਮੈਨੂੰ ਕਦੇ।
ਕੀ ਕਹਤੀ? ਉਹ ਤੂੰ ਆਪਦਾ ਕੰਮ ਕਰ ਲੈ ਜਾ।
ਕੰਮ ਕਰ ਦੇ ਡਰਾਬੇ ਦਿੰਦਾ ਇਹ ਤੈਨੂੰ ਸਪਰੇਅ ਦੇ, ਤੀਵੇਂ ਨੂੰ ਡਰਾਉਣ ਜੋਗਾ ਬੰਦੇ ਚ ਡਰਾਉਣ ਵਾਲੀ ਗੱਲ ਨਹੀਂ ਹੈਗੀ ਤੇਰੀ।
ਜੇ ਮੈਂ ਦੱਸ ਤੇ ਫੇਰ ਤੂੰ ਦੇਖ ਲਈ।
ਉਹ ਯਾਰ ਦੱਸ ਦੇ ਯਾਰ ਜਿਹੜਾ ਦੱਸਣਾ ਯਾਰ।
ਚੱਲ ਤੂੰ ਜਾ, ਤੂੰ ਦੱਸ ਵੇ ਪਹਿਲਾਂ ਮੈਨੂੰ ਕਿਹੜੀਆਂ ਸੀ ਤੇਰੀਆਂ।
ਉਹ ਮੈਂ ਕਿਹੜੀ ਛੇੜਦੀ, ਮੈਨੂੰ ਇਹ ਦੱਸ ਦੇ।
ਨਾਲੇ ਉਹ ਕਹਿੰਦਾ ਤਾਂ ਹੈਗਾ ਵੀ ਪਹਿਲਾਂ ਸੀ।
ਓਏ ਲੈ ਇਹਦੇ ਕਹੇ ਤੋਂ ਤੂੰ ਮੰਨ ਲਿਆ, ਕਮਾਲ ਦੀ ਗੱਲ ਆ। ਜੇ ਇਹਨੇ ਐਂ ਕਹਤਾ ਵੀ ਤੂੰ ਛੇੜਦੀ ਆ, ਫਿਰ ਮੈਂ ਮੰਨ ਲੂੰਗਾ?
ਤੂੰ ਮੈਨੂੰ ਸਾਬਤ ਕਰ, ਮੈਂ ਤਾਂ ਭੁੰਡੀ ਤੋਂ ਸਾਬਤ ਵੀ ਕਰਾ ਦੂੰਗੀ।
ਫਿਰ ਮੈਂ ਵੀ ਸਾਬਤ ਕਰਾ ਦੂੰਗਾ।
ਨਾ ਮੇਰਾ ਤੂੰ ਕੀ ਸਾਬਤ ਕਰਾਏਗਾ?
ਲੈ ਮੈਂ ਕਰਾ ਦੂੰਗਾ, ਜੇ ਤੂੰ ਸਾਬਤ ਕਰਾ ਸਕਦੀ, ਮੈਂ ਨਹੀਂ ਕਰਾ ਸਕਦਾ?
ਜੇ ਤੇਰੀਆਂ ਹੋਣਗੀਆਂ ਉਹ ਤਾਂ ਸਾਬਤ ਕਰੂ, ਮੈਨੂੰ ਤਾਂ ਪਤਾ ਵੀ ਮੇਰਾ ਤਾਂ ਇਹੋ ਜਿਹਾ ਕੁਛ ਨਹੀਂ ਸੀ।
ਚੱਲ ਪ- ਪਹਿਲਾਂ ਵਾਲੇ ਜ਼ਮਾਨੇ 'ਚ ਮੰਨੀ ਵੀ ਪਹਿਲਾਂ ਹੁੰਦੇ ਸੀ, ਚੱਲ ਛੋਟੇ ਹੁੰਦੇ।
ਚੱਲ ਤੂੰ ਰੱਖ ਲੈ ਫਿਰ, ਜਾ ਹੁਣ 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 ਤੂੰ ਨਾ ਸਪਰੇਅ ਪੀ ਹੋਈ ਲੈ, ਸੱਚੀ ਹੋਈ ਇੱਥੋਂ ਚੱਕ ਕੇ ਮੈਂ ਤੈਨੂੰ ਦੱਸਾਂ।
ਹਾਂ, ਉਹ ਮੇਰੀ ਗੱਲ ਸੁਣ, ਮੈਂ ਤਾਂ ਮਜ਼ਾਕ ਕਰਦਾ ਸੀ। ਲੈ ਤੂੰ ਤਾਂ ਸੱਚੀ ਸੀਰੀਅਸ ਲੈ ਗਈ। ਓ ਯਾਰ ਮੇਰੀ ਵੀ ਜ਼ਿੰਦਗੀ ਨਰਕ 'ਚ ਪਈ ਹੈ। ਚੱਲ ਦੇਖੀ ਜਾਊ ਬਈ।